ਉਹ ਯੂਪੀ ਤੋਂ ਚੱਲ ਕੇ ਇੱਥੇ ਆਉਂਦੀਆਂ, ਕੋਈ ਚਲਾਨ ਨਹੀਂ, ਕੋਈ ਉਹਨਾਂ ਨੂੰ ਪੁੱਛਗਿੱਛ ਨਹੀਂ। ਉਹ ਚੌੜੀਆਂ ਵੀ ਨੇ, ਉੱਚੀਆਂ ਵੀ ਨੇ, ਲੰਬੀਆਂ ਵੀ ਨੇ, ਦਸ ਦਸ ਗੱਡੀਆਂ ਮੂਹਰੇ ਖੜ ਜਾਂਦੀਆਂ ਜੇ ਗੱਡੀਆਂ।
ਆ ਕਿੱਦਾਂ ਜਾਂਦੀਆਂ ਨੇ ਪੰਜਾਬ?
ਆਰਟੀਓ ਡੀਟੀਓ ਪੰਜਾਬ ਚ ਆਰਟੀਓ ਡੀਟੀਓ ਹੈ ਨਹੀਂ ਕੋਈ, ਤਾਂ ਆਉਂਦੀਆਂ ਨੇ।
ਜਦੋਂ ਇੱਕ ਉਹ- ਇੱਕ ਤਾਂ ਪਹਿਲੇ ਨਾ ਸੜਕ ਜਿਹੜੀ ਹੈਗੀ ਸੀ, ਉਹ ਕਾਫੀ ਖੁੱਲੀ ਸੀ, ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਪਹਿਲੇ ਅਠਾਈ ਤੋਂ ਤੀਹ ਫੁੱਟ ਸੀਗੀ। ਹੁਣ ਪਿੱਛੇ ਕਾਰਪੋਰੇਸ਼ਨ ਨੇ ਜਦੋਂ ਇਹ ਸੜਕ ਬਣਾਈ ਹੈ, ਹੁਣ ਸੜਕ ਟੋਟਲ ਇਹਨਾਂ ਨੇ ਪੱਚੀ ਫੁੱਟ ਦੀ ਕਰਤੀ, ਪੰਜ ਛੇ ਫੁੱਟ ਸੜਕ ਉੜ ਗਈ।
ਕਈਆਂ ਨੇ ਨਜਾਇਜ਼ ਗੱਡੀਆਂ ਵਧਵਾਈਆਂ ਹੋਈਆਂ, ਜੋ ਬੱਤੀ ਫੁੱਟੀ ਪਾਸ ਆ, ਲੋਕਾਂ ਨੇ ਪੈਂਤੀ ਬਣਾਇਆ, ਕਿਸੇ ਨੇ ਚਾਲੀ ਬਣਾਇਆ ਵਾ ਅਨਸੈਸਰੀ, ਜਾਣੀ ਕਿ ਪਤਾ ਨਹੀਂ ਕੌਣ ਉਹਨੂੰ ਪਾਸ ਕਰਦਾ, ਕਿਹੜੇ ਪ੍ਰਸ਼ਾਸਨ ਦੇ ਪਤਾ ਨਹੀਂ ਧਿਆਨ 'ਚ ਨਹੀਂ ਗੱਲਾਂ ਹੈਗੀਆਂ ਇਹ। ਹੁਣ ਇੰਨਾ ਕੁ ਕੰਜਸਟਡ ਹੋ ਚੁੱਕਿਆ ਹੈ ਟਰਾਂਸਪੋਰਟ ਨਗਰ ਜਾਣੀ ਕਿ।
ਗੱਡੀਆਂ ਲਾਉਣ ਦਾ ਤਰੀਕਾ ਨਹੀਂ ਹੈਗਾ, ਮਤਲਬ ਜਿਹੜਾ ਆਂਦਾ ਵਿਚਾਲੇ ਖੜੀ ਕਰ ਦਿੰਦਾ, ਜਿਹੜਾ ਰਾਹਗੀਰ ਲੰਘਦੇ ਬੰਦੇ ਉਹ ਪਰੇਸ਼ਾਨ ਹੁੰਦੇ ਇਸ ਚੀਜ਼ 'ਚ।
ਇੱਥੇ ਲਿਆ ਕੇ ਰੋਡ ਤੇ ਕੰਮ ਕਰਦਾ, ਆਪਣੀ ਦੁਕਾਨਾਂ ਕਿਰਾਏ ਤੇ ਚੜਾਤੀਆਂ। ਜਿਵੇਂ ਸਾਡੇ ਸ- ਸਰਦਾਰ ਜੀ ਨੇ ਦੱਸਿਆ ਕਿ ਆਪਣਾ ਖੋਖਾ ਜਿਹਾ ਬਾਹਰ ਬਣਾ ਕੇ ਬੈਠ ਜਾਓ।
ਇਸ ਤੋਂ ਅੱਗੇ ਜੇ ਅਸੀਂ ਗੱਡੀਆਂ ਅੱਗੇ ਵੀ ਕਰ ਲੈਂਦੇ ਹਾਂ, ਮੰਨ ਲਓ ਇਹ ਗੱਡੀਆਂ ਅੱਗੇ ਕਰ ਵੀ ਲੈਂਦੇ, ਇਹਦੇ ਮਗਰ ਲਿਆ ਕੇ ਨਾ ਚਾਲੀ ਚਾਲੀ ਫੁੱਟ ਲੰਬੀਆਂ ਯੂਪੀ ਨੰਬਰ ਯੂਪੀ ਨੰਬਰ ਦੀਆਂ ਗੱਡੀਆਂ ਜਿਹੜੀਆਂ ਕਿਤੇ ਪਾਸ ਨਹੀਂ ਹੁੰਦੀਆਂ।
ਇਹ ਤਾਂ ਅੱਜ ਚਲੋ ਅੰਦਰ ਲਾਈ ਇਹਨਾਂ ਨੇ, ਇਹ ਗੱਡੀਆਂ ਰੋਡ ਦੇ ਵਿੱਚ ਇੱਥੇ ਹੁੰਦੀਆਂ। ਵਨ ਸਾਈਡ ਗੱਡੀ ਆ ਜਾਵੇ ਤਾਂ ਜਾਮ ਲੱਗ ਜਾਂਦਾ, ਕਿਲੋਮੀਟਰ ਦੇ ਹਿਸਾਬ ਨਾਲ ਜਾਮ ਲੱਗਦਾ, ਜਿਹੜਾ ਸਾਰੀ ਸਾਰੀ ਦਿਹਾੜੀ ਸਾਨੂੰ ਇੱਥੇ ਖੜਨਾ ਪੈਂਦਾ। ਰਾਤ ਨੂੰ ਜਦੋਂ ਅਸੀਂ ਨਿਕਲਣਾ ਨਾ, ਦੁਨੀਆ ਭਰ ਦਾ ਸਾਡਾ ਕਲੇਸ਼ ਹੁੰਦਾ। ਮਤਲਬ ਇੱਕ ਤਾਂ ਦੁਕਾਨਾਂ ਨਜਾਇਜ਼ ਨੇ, ਫਿਰ ਅੱਗੇ ਪੰਦਰਾਂ ਵੀਹ ਫੁੱਟ ਹੋਰ ਕਵਰ ਕੀਤਾ ਹੋਇਆ।
ਤੇ ਇਹ ਜਿਹੜੇ ਸ਼ੈੱਡ ਹੈ, ਇਹ ਅਪਰੂਵਡ ਹੈਗੇ ਜਿਹੜੇ ਬਾਈ?
ਨਹੀਂ ਨਹੀਂ, ਸ਼ੈੱਡ ਅਪਰੂਵਡ ਨਹੀਂ ਹੈਗੇ।
ਟਰਾਂਸਪੋਰਟਰ, ਆਮ ਗੱਡੀ ਓਨਰ ਜਾਂ ਡਰਾਈਵਰ ਹੋਵੇ ਪਰੇਸ਼ਾਨ, ਰੋਡ ਤੇ ਗੱਡੀ ਖੜੀ ਕਰਕੇ ਜਨਤਾ ਪਰੇਸ਼ਾਨ ਹੋਵੇ। ਇਹ ਲੋਕਾਂ ਨੇ ਜਗ੍ਹਾ ਘੇਰੀ ਹੋਈ ਹੈ ਕਿਸ ਵਾਸਤੇ? ਕਿੰਨੀ ਲੁੱਟ ਖੋਹ ਹੈਗੀ ਆ। ਆਉਣ ਵਾਲੇ ਟਾਈਮ ਦੇ ਵਿੱਚ ਦਿਨ ਦਿਹਾੜੇ ਕਤਲ ਮਰਡਰ ਹੋਣਗੇ ਇਹ ਇਹ ਕਾਰੋਬਾਰ ਕਰਕੇ।
ਅਗਰ ਟਰਾਂਸਪੋਰਟ ਨੂੰ ਬਿਜ਼ਨਸ ਦੀ ਰੀੜ੍ਹ ਦੀ ਹੱਡੀ ਕਹੀਏ ਤਾਂ ਗਲਤ ਨਹੀਂ ਹੋਏਗਾ, ਔਰ ਅਗਰ ਇਸੀ ਰੀੜ੍ਹ ਦੀ ਹੱਡੀ ਨੂੰ ਕਿਸੇ ਤਰ੍ਹਾਂ ਦੀ ਬਿਮਾਰੀ ਲੱਗ ਜਾਵੇ ਤਾਂ ਆਪ ਸਮਝੋ ਕਿ ਬਿਜ਼ਨਸ ਨੂੰ ਕਿੰਨਾ ਨੁਕਸਾਨ ਹੋਏਗਾ। ਔਰ ਨਾਲ ਹੀ ਜਿੱਥੋਂ ਇਹ ਸਾਰਾ ਕੰਮ ਚੱਲਣਾ ਹੈਗਾ, ਯਾਨੀ ਕਿ Ludhiana ਦਾ ਟਰਾਂਸਪੋਰਟ ਨਗਰ, ਉਹ ਹੁਣ ਕਿਤੇ ਨਾ ਕਿਤੇ ਅਣਗਹਿਲੀਆਂ ਅਤੇ ਚਰਚਾਵਾਂ ਦੇ ਵਿੱਚ ਘਿਰਦਾ ਜਾ ਰਿਹਾ। ਕਾਰਨ ਹੈ ਕਿ ਟਰਾਂਸਪੋਰਟ ਨਗਰ ਦੇ ਵਿੱਚ ਹੋ ਰਹੇ ਨਾਜਾਇਜ਼ ਕਬਜ਼ੇ ਔਰ ਗਾਇਬ ਹੁੰਦੀ ਹੋਈ ਪਾਰਕਿੰਗ ਦੀ ਜਗ੍ਹਾ, ਔਰ ਨਾਲ ਹੀ ਗੱਲ ਕਰੀਏ ਤਾਂ ਇੱਥੇ ਇੰਨੀ ਜ਼ਿਆਦਾ ਇਲੀਗਲ ਟਰਾਂਸਪੋਰਟ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਜਿਸ ਨੂੰ ਰੋਕਿਆ ਜਾਣਾ ਬੇਹੱਦ ਜ਼ਰੂਰੀ ਹੈ, ਜਿਹਦਾ ਸਿੱਧਾ ਸਿੱਧਾ ਨੁਕਸਾਨ ਪੰਜਾਬ ਦੇ ਟਰਾਂਸਪੋਰਟਰਸ ਨੂੰ ਔਰ Ludhiana ਦੀ ਟਰਾਂਸਪੋਰਟ ਨੂੰ ਹੋ ਰਿਹਾ ਹੈਗਾ। ਔਰ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਮੇਰੇ ਨਾਲ ਪ੍ਰਧਾਨ ਜੀ ਮੌਜੂਦ ਨੇ, ਟਿੰਕੂ ਜੀ, ਇਹਨਾਂ ਨਾਲ ਗੱਲਬਾਤ ਕਰ ਲਾਂਗੇ। ਪਰ ਸਭ ਤੋਂ ਬੜਾ ਮੁੱਦਾ, ਕਿਉਂਕਿ ਸਾਡਾ ਜਿਹੜਾ ਬਿਜ਼ਨਸ ਹੈ ਟਰਾਂਸਪੋਰਟ ਦੇ ਸਿਰ ਤੇ ਹੀ ਚੱਲਦਾ ਹੈ, ਔਰ ਅਗਰ ਅਸੀਂ Ludhiana ਨੂੰ ਬਿਜ਼ਨਸ ਹੱਬ ਕਹਿੰਦੇ ਆ ਤਾਂ ਉਹਦੇ ਲਈ ਟਰਾਂਸਪੋਰਟ ਦਾ ਮਜ਼ਬੂਤ ਹੋਣਾ, ਟਰਾਂਸਪੋਰਟ ਨਗਰ ਦਾ ਸਾਫ਼ ਸੁਥਰਾ ਅਤੇ ਸਮਰੱਥ ਹੋਣਾ ਬੇਹੱਦ ਜ਼ਰੂਰੀ ਹੈ। ਬਹੁਤ ਬਹੁਤ ਸਵਾਗਤ Ludhiana Live ਤੇ।
ਮੈਂ ਜੀ ਤੁਹਾਡਾ ਲ- Ludhiana Live ਦੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜਾ ਕਿ ਇਸ ਚੈਨਲ ਨੂੰ ਦੇਖਦੇ ਨੇ। ਤੇ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ, ਸਾਡੇ ਟਰਾਂਸਪੋਰਟ ਨਗਰ ਦਾ ਜਿਹੜਾ ਮਤਲਬ ਇਸ ਟਾਈਮ ਚੱਲ ਰਿਹਾ ਮਾਹੌਲ, ਸਾਡੀ ਬੜੀ ਕੋਸ਼ਿਸ਼ ਰਹਿੰਦੀ ਹੈ ਕਿ ਸਾਡਾ ਟਰਾਂਸਪੋਰਟ ਨਗਰ ਇੱਕ ਵਧੀਆ ਟਰਾਂਸਪੋਰਟ ਨਗਰ ਬਣੇ, ਸਾਫ਼ ਸੁਥਰਾ ਹੋਵੇ। ਅਸੀਂ ਆਪਣੀ ਤਰਫ ਪੂਰੀ ਕੋਸ਼ਿਸ਼ ਕਰਦੇ ਹਾਂ, ਐਫਰਟਸ ਕਰਦੇ ਹਾਂ ਕਿ ਟਰਾਂਸਪੋਰਟ ਨਗਰ ਦੇ ਵਿੱਚ ਜਾਮ ਨਾ ਲੱਗੇ, ਟਰਾਂਸਪੋਰਟ ਨਗਰ ਦੇ ਵਿੱਚ ਸਾਫ਼ ਸਫਾਈ ਰਵੇ। ਇਹ ਸਾਡੀ ਪੂਰੀ ਕੋਸ਼ਿਸ਼ ਰਹਿੰਦੀ ਹੈ। ਪਰ ਇੱਕ ਸਾਡੇ ਇਕੱਲੇ ਦੇ ਨਾਲ ਕੰਮ ਨਹੀਂ ਚੱਲਦਾ ਨਾ, ਕੁਝ ਮੇਰੀ ਟੀਮ ਦੇ ਸਦੱਸਿਆ ਹੈਗੇ ਨੇ, ਪਰ ਅਸੀਂ ਮਿਲ ਕੇ ਨਹੀਂ ਕਰ ਸਕਦੇ। ਕਿਉਂ? ਜਦ ਤੱਕ ਇੱਥੇ ਲੋਕਾਂ ਨੂੰ ਲੋਕੀ ਅਵੇਅਰ ਨਹੀਂ ਹੋਣਗੇ, ਇਸ ਚੀਜ਼ ਨੂੰ ਸਮਝਣਗੇ ਨਹੀਂ। ਬਾਹਰ ਦੀ ਜਨਤਾ ਆਉਂਦੀ ਹੈ, ਬਾਹਰ ਦੀਆਂ ਗੱਡੀਆਂ ਆ ਰਹੀਆਂ ਨੇ। ਹੁਣ ਤੁਸੀਂ ਇੱਕ ਸ਼ਾਟ ਇੱਧਰ ਕਰਿਆ ਜੇ ਪਲੀਜ਼, ਆਹ ਦੇਖੋ ਇੱਕ ਸ਼ਾਟ, ਆਹ ਗੱਡੀ ਆਹ ਗੱਡੀ ਰੋਡ ਦੇ ਵਿੱਚ ਆ ਗਈ ਹੈ। ਆਹ ਦੇਖ ਰਹੇ ਹੋ ਨਾ ਤੁਸੀਂ, ਗੱਡੀ ਰੋਡ ਦੇ ਵਿੱਚ ਹੈ। ਮਤਲਬ ਇਹ ਕੁਝ ਇੱਕ ਇੱਕ ਸਿਰਫ ਸਮਝ ਲਓ ਇਹ ਤੱਕ ਨਮੂਨਾ ਹੈ, ਸੈਂਪਲ ਹੈਗਾ। ਇਹ ਅੱਜ ਬਰਸਾਤ ਕਰਕੇ ਮਾੜਾ ਮੋਟਾ ਤੁਹਾਨੂੰ ਲੱਗਦਾ ਹੈ ਕਿ ਰੁਕਿਆ ਹੋਇਆ ਕੰਮ, ਨਹੀਂ ਤਾਂ ਇਸ ਰੋਡ ਦੇ ਵਿੱਚ ਐਕਟਿਵਾ ਮੋਟਰਸਾਈਕਲ ਲੰਘਣ ਦੀ ਜਗ੍ਹਾ ਨਹੀਂ ਹੁੰਦੀ। ਇਦਾਂ ਗੱਡੀਆਂ ਖੜੀਆਂ ਕਰਕੇ ਲੋਕੀ ਆਪਣੀਆਂ ਗੱਡੀਆਂ ਛੱਡ ਕੇ ਦੌੜ ਜਾਂਦੇ ਆ। ਮਤਲਬ ਕੋਈ ਕਿਸੇ ਟਰਾਂਸਪੋਰਟ ਬੈਠ ਜਾਊਗਾ, ਕੋਈ ਕਿਸੇ ਪਾਸੇ ਬੈਠ ਜਾਊਗਾ। ਸਾਡੀ ਬੜੀ ਕੋਸ਼ਿਸ਼ ਰਹੀ ਹੈ ਕਿ ਆਪਾਂ ਇਹਨੂੰ ਸੁਧਾਰੀਏ।
ਹਰੇਕ ਬਿਜ਼ਨਸਮੈਨ, ਇੰਡਸਟਰੀਲਿਸਟ, ਹੌਜ਼ਰੀ ਵਾਲਾ ਇੰਤਜ਼ਾਰ ਕਰਦਾ ਹੈ ਕਿ Ludhiana ਟਰਾਂਸਪੋਰਟ ਦੇ ਵਿੱਚ ਮੇਰਾ ਸਮਾਨ ਚਲਾ ਗਿਆ ਤਾਂ ਟਾਈਮਲੀ ਆਪਣੀ ਜਗ੍ਹਾ ਦੇ ਉੱਤੇ ਪਹੁੰਚ ਜਾਏਗਾ। ਔਰ ਇਹ ਕਈ ਕੰਮ ਇਦਾਂ ਦੇ ਵੀ ਨੇ, ਬਿਜ਼ਨਸ ਇਦਾਂ ਦੇ ਵੀ ਨੇ ਜਿਨ੍ਹਾਂ ਦੇ ਵਿੱਚ ਸਮੇਂ ਦਾ ਬਹੁਤ ਮਹੱਤਵ ਹੁੰਦਾ। ਇਸ ਕਰਕੇ ਇਹ ਖਬਰ Ludhiana ਦੇ ਬੜੇ ਬੜੇ ਬਿਜ਼ਨਸਮੈਨ, ਇੰਡਸਟਰੀਲਿਸਟ ਔਰ ਟ੍ਰੇਡਰਸ ਲਈ ਹੈ, ਕਿਉਂਕਿ ਇਹ ਤੁਹਾਡਾ ਆਪਣਾ ਟਰਾਂਸਪੋਰਟ ਨਗਰ ਹੈ ਔਰ ਇੱਥੇ ਪ੍ਰਧਾਨ ਜਿਹੜੇ ਜਵਾਬਦੇਹ ਨੇ ਉਹਨਾਂ ਨੂੰ ਅੱਜ ਅਸੀਂ ਨਾਲ ਲੈ ਕੇ ਚੱਲੇ ਹਾਂ। ਟਰਾਂਸਪੋਰਟ ਨਗਰ ਦਾ ਤੁਹਾਨੂੰ ਇੱਥੇ ਮੁਆਇਨਾ ਕਰਵਾ ਰਹੇ ਹਾਂ ਔਰ ਪ੍ਰਧਾਨ ਜੋ ਜਵਾਬਦੇਹ ਨੇ ਉਹਨਾਂ ਨੂੰ ਅਸੀਂ ਅੱਜ ਨਾਲ ਲੈ ਕੇ ਆਂਦਾ ਕਿ ਆਖਰ ਕਿਉਂ ਸਾਡੇ ਬਿਜ਼ਨਸਮੈਨ ਜਿਹੜੇ ਨੇ ਉਹਨਾਂ ਦਾ ਤੁਸੀਂ ਨੁਕਸਾਨ ਕਰਦੇ ਹੋ ਔਰ ਟਰਾਂਸਪੋਰਟ ਨਗਰ 'ਚ ਇੰਨੀ ਅਕਰੋਚਮੈਂਟ ਕਿੱਦਾਂ ਸੰਭਵ ਹੋਣ ਦੇ ਰਹੇ ਹੋ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਕਈ ਕਈ ਥਾਵਾਂ ਤੇ ਤਾਂ ਇਦਾਂ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਇੱਥੇ ਦੁਕਾਨਾਂ ਅਲਾਟ ਹੋਈਆਂ ਨੇ, ਦੁਕਾਨਾਂ ਲਿੱਤੀਆਂ ਹੋਈਆਂ ਨੇ, ਪਰ ਆਪਣੀਆਂ ਦੁਕਾਨਾਂ ਕਿਰਾਏ ਤੇ ਦੇ ਕੇ ਦੂਜੇ ਪਾਸੇ ਆਪ ਜਿਹੜੀ ਪਾਰਕਿੰਗ ਦੀ ਜਗ੍ਹਾ ਉਹਨੂੰ ਘੇਰ ਕੇ ਇੱਥੇ ਲੋਕ ਬੈਠੇ ਹੋਏ ਨੇ। ਪ੍ਰਧਾਨ ਜੀ, ਤੁਹਾਨੂੰ ਇੱਥੇ ਪਾਰਕਿੰਗ ਦੀ ਜਗ੍ਹਾ ਮਿਲੀ ਹੈ, ਟਰੱਕ ਪਾਰਕਿੰਗ 'ਚ ਲਗਾਓ, ਸੜਕਾਂ ਤੇ ਕਿਉਂ ਖੜੇ ਕਰਨੇ?
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਮੈਂ ਰੋਜ਼ ਇਹੀ ਗੱਲ ਕਰਦਾ ਸਾਰਿਆਂ ਅੱਗੇ, ਜਿਹੜੀਆਂ ਰੋਡ ਤੇ ਗੱਡੀਆਂ ਖੜਦੇ ਆ ਨਾ, ਆ ਸਾਡੇ ਕੋਲ ਆ ਪਾਰਕਿੰਗ ਅੰਦਰ ਵੀ ਹੈਗੀ। ਚਲੋ ਮੈਂ ਮੰਨ ਸਕਦਾ ਬਰਸਾਤਾਂ ਦੇ ਵਿੱਚ ਚਿੱਕੜ ਜ਼ਿਆਦਾ ਹੋ ਜਾਂਦਾ, ਮਜਬੂਰ ਹੋ ਜਾਂਦੇ ਲੋਕੀ, ਰੋਡ ਤੇ ਲਾ ਦਿੰਦੇ ਆ। ਪਰ ਜਦੋਂ ਬਰਸਾਤ ਨਹੀਂ ਹੈ ਉਹਦੇ ਬਾਅਦ ਵੀ ਇਹਨਾਂ ਲੋਕਾਂ ਨੇ ਆਹ ਦੇਖੋ ਨਾ ਗੱਡੀਆਂ ਰੋਡ ਦੇ ਵਿੱਚ। ਜਦੋਂ ਇੱਕ ਇੱਕ ਤਾਂ ਪਹਿਲੇ ਨਾ ਸੜਕ ਜਿਹੜੀ ਹੈਗੀ ਸੀ ਉਹ ਕਾਫੀ ਖੁੱਲੀ ਸੀ, ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਪਹਿਲੇ ਅਠਾਈ ਤੋਂ ਤੀਹ ਫੁੱਟ ਸੀਗੀ। ਹੁਣ ਪਿੱਛੇ ਕਾਰਪੋਰੇਸ਼ਨ ਨੇ ਜਦੋਂ ਇਹ ਸੜਕ ਬਣਾਈ ਹੈ, ਹੁਣ ਸੜਕ ਟੋਟਲ ਇਹਨਾਂ ਨੇ ਪੱਚੀ ਫੁੱਟ ਦੀ ਕਰਤੀ, ਪੰਜ ਛੇ ਫੁੱਟ ਸੜਕ ਉੜ ਗਈ। ਹੁਣ ਜਿਹੜੀ ਇਹ ਪੰਜ ਛੇ ਫੁੱਟ ਸੜਕ ਰਹਿ ਗਈ ਆਉਣ ਜਾਣ ਵਾਸਤੇ, ਇਹਦੇ ਵਿੱਚ ਇੱਕ ਅਗਰ ਗੱਡੀ ਆਪਾਂ ਹੁਣ ਜਿਹਦਾ ਗੱਡੀ ਲੱਗੀ ਆ, ਇਹ ਤਾਂ ਅੱਜ ਚਲੋ ਅੰਦਰ ਲਾਈ ਇਹਨਾਂ ਨੇ, ਇਹ ਗੱਡੀਆਂ ਰੋਡ ਦੇ ਵਿੱਚ ਇੱਥੇ ਹੁੰਦੀਆਂ। ਵਨ ਸਾਈਡ ਗੱਡੀ ਆ ਜਾਵੇ ਤਾਂ ਜਾਮ ਲੱਗ ਜਾਂਦਾ, ਕਿਲੋਮੀਟਰ ਦੇ ਹਿਸਾਬ ਨਾਲ ਜਾਮ ਲੱਗਦਾ, ਜਿਹੜਾ ਸਾਰੀ ਸਾਰੀ ਦਿਹਾੜੀ ਸਾਨੂੰ ਇੱਥੇ ਖੜਨਾ ਪੈਂਦਾ। ਰਾਤ ਨੂੰ ਜਦੋਂ ਅਸੀਂ ਨਿਕਲਣਾ ਨਾ, ਦੁਨੀਆ ਭਰ ਦਾ ਸਾਡਾ ਕਲੇਸ਼ ਹੁੰਦਾ।
ਟਰਾਂਸਪੋਰਟ ਦੇ ਵਿੱਚ ਬੈਠੇ ਹੋ, ਤੁਹਾਡੇ ਆਪਣੇ ਟਰਾਂਸਪੋਰਟਰ ਨੇ, ਉਹਨਾਂ ਦੇ ਹੀ ਟਰੱਕ ਨੇ, ਜਦੋਂ ਜਾਮ 'ਚ ਫਸ ਗਏ, ਇਹ ਤਾਂ ਹੈ ਨਹੀਂ ਕੋਈ ਐਕਟਿਵਾ ਸਕੂਟਰ ਹੈ ਕਿ ਇਹਦੀ ਚਾਲੀ ਪੰਤਾਲੀ ਦੀ ਐਵਰੇਜ ਹੈ। ਤੁਹਾਡੇ ਤੇ ਟਰੱਕਾਂ ਦੀ ਐਵਰੇਜ ਹੀ ਪਹਿਲਾਂ ਇੰਨੀ ਘੱਟ ਹੈ, ਉੱਤੋਂ ਤੁਹਾਡੇ ਹੀ ਡੀਜ਼ਲ ਦਾ ਨੁਕਸਾਨ ਹੈ।
ਸਾਹਿਬ, ਤੁਸੀਂ ਕਹਿੰਦਾ ਸਾਡੀ ਟਰਾਂਸਪੋਰਟ ਭਾਈਚਾਰਾ, ਸਾਡਾ ਟਰਾਂਸਪੋਰਟ ਭਾਈਚਾਰਾ ਅਗਰ ਇਸ ਚੀਜ਼ ਨੂੰ ਸਮਝਣ ਲੱਗ ਜਾਏ। ਮੈਂ ਇਹਨਾਂ ਲੋਕਾਂ ਨੂੰ ਕੌੜਾ ਕਿਉਂ ਲੱਗਦਾ? ਕਿਉਂ? ਕਿਉਂਕਿ ਮੈਂ ਗੱਲ ਜਿਹੜੀ ਹੈ ਸਾਫ਼ ਕਰਨੀ ਹੈ, ਸਿੱਧੀ ਕਰਨੀ ਹੈ। ਇਹ ਜੇ ਇਹਨਾਂ ਲੋਕਾਂ ਨੂੰ ਮੈਂ ਮਾੜਾ ਲੱਗਦਾ ਕਿ ਟਿੰਕੂ ਰੋਜ਼ ਆ ਕੇ ਇੱਥੇ ਕਲੇਸ਼ ਕਰਦਾ ਜਾਮ ਕਰਕੇ। ਹੁਣ ਜਦੋਂ ਜਾਮ ਇੱਕ ਮੈਂ ਤਾਂ ਨਿਕਲ ਜੂੰਗਾ ਦਸ ਮਿੰਟ ਬਾਅਦ, ਰੱਬ ਨਾ ਕਰੇ ਕਿਸੇ ਨੂੰ ਕੋਈ ਐਮਰਜੈਂਸੀ ਹੋ ਗਈ, ਉਹ ਫਸ ਗਿਆ, ਉਹ ਕੀ ਕਰੂਗਾ? ਮੰਨਦੇ ਹੋ ਨਾ ਇਸ ਚੀਜ਼ ਨੂੰ?
ਬਿਲਕੁਲ ਬਿਲਕੁਲ। ਅੱਛਾ ਪ੍ਰਧਾਨ ਜੀ, ਇੱਕ ਚੀਜ਼ ਹੈ, ਦੋਨੋਂ ਪਾਸੇ ਦੇਖੋ ਅ, ਟਰੱਕ ਖੜੇ ਨੇ। ਹਨੀ, ਇੱਕ ਵਾਰ ਜ਼ਰਾ ਤਸਵੀਰ ਦਿਖਾ ਦਿਓ।
ਆ ਨਜਾਇਜ਼ ਕਬਜ਼ੇ ਵੀ ਦਿਖਾ ਦਿਓ।
ਔਰ ਇਧਰਲੇ ਪਾਸੇ, ਦੋਨੋਂ ਪਾਸੇ ਇਹ ਇੱਥੇ ਪਾਰਕਿੰਗ ਦੀ ਜਗ੍ਹਾ ਔਰ ਇੱਥੇ ਕਈ ਬੰਦੇ ਆਪਣੇ ਜਿਹੜੇ ਨੇ ਖੋਖੇ ਲਗਾ ਕੇ ਜਾਂ ਫਿਰ ਆਪਣਾ ਪਰਸਨਲ ਸਮਾਨ ਰੱਖ ਕੇ ਬੈਠੇ ਆ। ਇੱਥੇ ਪ੍ਰਧਾਨ ਜੀ, ਗੱਡੀਆਂ ਕਬਾੜ ਕੀਤੀਆਂ ਇੱਥੇ ਹੀ ਸਿੱਟਤੀਆਂ ਆ, ਖੋਖੇ ਲਗਾ ਲਏ, ਆਪਣਾ ਪਰਸਨਲ ਸਮਾਨ ਹੈ ਉਹ ਇੱਥੇ ਸਿੱਟਤਾ। ਇਹ ਇੰਨੀ ਨਜਾਇਜ਼ ਅਕਰੋਚਮੈਂਟ ਕਿਉਂ ਹੁੰਦੇ ਰਹੇ ਹੋ?
ਸਾਹਿਬ, ਮੈਂ ਉਹੀ ਦੱਸਿਆ ਨਾ ਤੁਹਾਨੂੰ, ਸਾਡੇ ਭਾਈਚਾਰੇ ਨੂੰ ਖਿੱਚਣ ਵਾਲੇ ਇੱਥੇ ਬਹੁਤ ਨੇ। ਅਗਰ ਅਸੀਂ ਦੋ ਚਾਰ ਪੰਜ ਭਾਈ ਇਕੱਠੇ ਹੋ ਜਾਈਏ ਨਾ ਅਗਰ ਟਰਾਂਸਪੋਰਟ ਨਗਰ ਸੁਧਾਰ ਵਾਸਤੇ, ਤੇ ਸਾਡੀਆਂ ਲੱਤਾਂ ਖਿੱਚਣ ਵਾਸਤੇ ਇੱਥੇ ਹੋਰ ਵੀ ਬਹੁਤ ਨੇ। ਜਦੋਂ ਅਸੀਂ ਕੋਸ਼ਿਸ਼ ਕਰਦੇ ਹਾਂ ਨਾ ਕਿ ਸਾਡਾ ਟਰਾਂਸਪੋਰਟ ਨਗਰ ਸੁਥਰਾ ਹੋਵੇ, ਆਹ ਦੇਖੋ, ਆਹ ਰੋਡ ਦੇ ਵਿੱਚ ਗੱਡੀ ਖੜੀ ਹੈ ਨਾ, ਆਹ ਰੋਡ ਦੇ ਇਹਦੇ ਕਰਕੇ ਉਹ ਗੱਡੀ ਹੁਣ ਇੱਥੇ ਜਾਮ ਲੱਗ ਜਾਣਾ।
ਹਾਂ,
ਇਹੀ ਗੱਡੀ ਖੜੀ ਕਰਨ ਵਾਲਾ ਕਰੀ ਅਗਰ ਦੋ ਪੰਜ ਸੱਤ ਫੁੱਟ ਅੱਗੇ ਕਰ ਦੇਵੇ ਗੱਡੀ ਤੇ ਰੋਡ ਸਾਫ਼ ਰਹਿੰਦੀ ਹੈ।
ਬਿਲਕੁਲ, ਉਹ ਪਿੱਛੇ ਤੱਕ ਦੇਖੋ ਉਹਨਾਂ ਨੂੰ ਨਿਕਲਣੀ।
ਹਾਂ, ਬਸ ਇੱਕ ਸੈਕਿੰਡ ਦੇ ਜਾਮ ਦੇ ਵਿੱਚ ਲਾਈਨ ਲੱਗ ਜਾਂਦੀ ਹੈ, ਇੱਕ ਸੈਕਿੰਡ ਦੇ ਜਾਮ ਦੇ ਵਿੱਚ।
ਬਿਲਕੁਲ, ਗੱਡੀਆਂ ਵੀ ਆ ਦੇਖੋ ਨਾ, ਇੰਨੀਆਂ ਲੰਬੀਆਂ ਲੰਬੀਆਂ ਵੱਡੀਆਂ ਗੱਡੀਆਂ ਨੇ ਜਿਨ੍ਹਾਂ ਨੂੰ ਤੁਸੀਂ ਇੱਥੇ ਅ, ਦੇਖ ਸਕਦੇ ਹੋ, ਗੱਡੀਆਂ ਹਲੇ ਪਹੁੰਚੀਆਂ ਹੀ ਨੇ ਔਰ ਇੰਨਾ ਲੰਬਾ ਜਿਹੜਾ ਜਾਮ ਲੱਗ ਰਿਹਾ।
कोई हल नहीं है भैया, यहाँ ऐसे ही गाड़ियाँ लगी रहती हैं। ये किसी टाइम देख लो, जाम ही होता है यहाँ पे।
कौन ये ट्रांसपोर्टर ही तो है, इन्हीं की गाड़ियां हैं ये।
ये छोटी गाड़ियाँ भी आती हैं, बड़ी गाड़ियाँ भी हैं। बड़ी सी पार्किंग है वहाँ साइड में लगाना चाहिए सभी ने।
ਤੇ ਗੱਡੀਆਂ ਸਾਈਡ ਤੇ ਲਗਾਉਣੀਆਂ ਚਾਹੀਦੀਆਂ ਨੇ। ਉਹੀ ਗੱਲ ਅਸੀਂ ਅੱਜ ਪ੍ਰਧਾਨ ਜੀ ਤੋਂ ਪੁੱਛ ਰਹੇ ਹਾਂ ਕਿ ਅਗਰ ਇੰਨਾ ਜ਼ਿਆਦਾ ਜਾਮ, ਇੰਨੀਆਂ ਲੰਬੀਆਂ ਲੰਬੀਆਂ ਗੱਡੀਆਂ ਨੇ। ਪ੍ਰਧਾਨ ਜੀ, ਇੱਕ ਚੀਜ਼ ਦੀ ਸਮੱਸਿਆ ਇੱਥੇ ਹੋਰ ਆ ਰਹੀ ਹੈ, ਆਪਾਂ ਚੱਲਦੇ ਹੋਏ ਗੱਲ ਕਰ ਲੈਂਦੇ ਹਾਂ ਔਰ ਨਾਲੇ Ludhiana ਦੇ ਜਿਹੜੇ ਇੰਡਸਟਰੀਲਿਸਟ ਨੇ, ਬਿਜ਼ਨਸਮੈਨ ਨੇ, ਉਹਨਾਂ ਨੂੰ ਦਿਖਾ ਦਈਏ ਕਿ ਜਿਨ੍ਹਾਂ ਦੇ ਸਮਾਨ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਹੈ, ਤੁਸੀਂ ਲੈ ਕੇ ਪਹੁੰਚਣਾ ਹੈ, ਤੁਸੀਂ ਟਾਈਮ ਜਿਹੜਾ ਹੈ ਬਚਾਉਣਾ ਹੈ ਉਹਨਾਂ ਦਾ। ਪਰ ਇੱਥੇ ਥੋੜੀ ਜੀ ਮੈਂ ਗੱਲ ਹਟ ਕੇ ਕਰਦਾ ਪ੍ਰਧਾਨ ਜੀ, ਕਈ ਗੱਡੀਆਂ ਇਦਾਂ ਦੀਆਂ ਨੇ ਜੋ ਪੰਜਾਬ ਦੇ ਅੰਦਰ ਪਾਸ ਹੀ ਨਹੀਂ, ਉਹ ਕਿੱਦਾਂ ਆ ਜਾਂਦੀਆਂ ਨੇ?
ਮੈਂ ਉਹੀ ਦੱਸ ਰਿਹਾ ਨਾ ਤੁਹਾਨੂੰ, ਹੁਣ ਯੂਪੀ ਦੀ ਗੱਡੀਆਂ ਦੀ ਗੱਲ ਦੱਸਦਾ, ਮੈਂ ਤੁਹਾਨੂੰ ਸਾਰਾ ਕੁਝ ਅੱਗੇ ਦਿਖਾਊਂਗਾ। ਯੂਪੀ ਦੀ ਯੂਪੀ ਇੱਕੀ ਸੀ ਐਨ ਸਮਥਿੰਗ ਇਦਾਂ ਕਰਕੇ ਕੋਈ ਮੁਰਾਦਾਬਾਦ ਡਿਸਟ੍ਰਿਕਟ ਦੀਆਂ ਗੱਡੀਆਂ ਨੇ। ਉਹ ਗੱਡੀਆਂ ਇੰਨੀਆਂ ਕਿ ਨਜਾਇਜ਼ ਹੈਗੀਆਂ, ਇੱਕ ਪਿੰਡ ਦੇ ਹੀ ਉੱਥੇ ਘੱਟ ਤੋਂ ਘੱਟ ਅਠਾਰਾਂ ਉੱਨੀ ਹਜ਼ਾਰ ਗੱਡੀ ਹੈ।
ਮੈਂ ਕਹਿੰਦਾ ਉਹ ਪਾਸ ਕੌਣ ਕਰਦਾ? ਉਹ ਗੱਡੀਆਂ ਨੌ ਨੌ ਫੁੱਟ ਚੌੜੀਆਂ, ਨੌ ਸਾਢੇ ਨੌ ਫੁੱਟ ਚੌੜੀਆਂ, ਚਾਲੀ ਚਾਲੀ ਫੁੱਟ ਲੰਬੀਆਂ, ਉਹਨਾਂ ਨੂੰ ਪਾਸ ਕੌਣ ਕਰਦਾ? ਮਤਲਬ ਹਰ ਪਾਸੇ ਧਾਂਦਲੀ ਚੱਲਦੀ ਵੀ ਹੈ, ਰਿਸ਼ਵਤਖੋਰੀ ਚੱਲਦੀ ਹੈ। ਹਾਲਾਂਕਿ ਸਾਡੀ ਗੱਡੀ ਅਗਰ ਮਤਲਬ ਪਾਸ ਕਰਾਣੀ ਹੋਵੇ, ਸਾਡੇ ਉੱਥੇ ਐਮਬੀਆਈ ਕਹਿੰਦੇ ਜੀ ਗੱਡੀ ਸਾਡੇ ਸਾਹਮਣੇ ਲਿਆਓ, ਅਸੀਂ ਚੈੱਕ ਕਰਾਂਗੇ ਫਿਰ ਪਾਸ ਕਰਾਂਗੇ। ਅਦਰ ਸਟੇਟਾਂ 'ਚ ਕੁਝ ਨਹੀਂ ਹੈਗਾ, ਮਤਲਬ ਗੱਡੀ ਜਿਹੜਾ ਜਾਏਗਾ, ਸੁਣਨ ਚ ਆਇਆ ਐਮਬੀਆਈ ਪੱਚੀ ਹਜ਼ਾਰ ਰੁਪਈਆ ਲੈਂਦਾ, ਗੱਡੀ ਪਾਸ ਕਰ ਦਿੰਦਾ।
ਪਰ ਐਮਬੀਆਈ ਚਲੋ ਇੱਥੋਂ ਪਾਸ ਕਰ ਦਿੰਦਾ ਉਹ ਤੁਹਾਡੀਆਂ ਗੱਡੀਆਂ ਦੇ, ਪਰ ਪੰਜਾਬ ਦੇ ਬਾਰਡਰ ਤੋਂ ਨਿਕਲ ਕੇ ਅੰਦਰ ਕਿੱਦਾਂ ਆ ਜਾਂਦੀ ਹੈ?
ਸਾਹਿਬ, ਇਹੀ ਚੀਜ਼ ਨੂੰ ਤਾਂ ਅਸੀਂ ਵੀ ਪੰਜਾਬ ਵਾਰੀ ਪਿੱਟੇ ਆ ਕਿ ਜਦੋਂ ਬਜ- ਪੰਜਾਬ ਦੇ ਵਿੱਚ ਐਂਟਰ ਕਰਦੀ ਹੈ, ਪੰਜਾਬ ਮਤਲਬ ਸ਼ੰਭੂ ਬਾਰਡਰ ਤੋਂ ਲੈ ਕੇ ਆ ਆਪਾਂ ਸੌ ਸਵਾ ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ ਅੰਦਰ ਆ ਜਾਂਦੇ ਆ, ਇਹਨਾਂ ਨੂੰ ਕੋਈ ਨਹੀਂ ਰੋਕਦਾ, ਇਹ ਗੱਡੀਆਂ ਨੂੰ ਕੋਈ ਵੀ ਨਹੀਂ ਰੋਕਦਾ। ਮਤਲਬ ਲੱਗਦਾ ਕਿ ਹਾਂ ਬਈ ਪੰਜ ਸੌ ਰੁਪਏ ਫੜਾਇਆ ਤੇ ਗੱਡੀ ਨਿਕਲ ਗਈ।
ਬਿਲਕੁਲ, ਚਲੋ ਇੱਥੇ ਆਪਾਂ ਜਿਹੜੇ ਬਾਹਰ ਟਰਾਂਸਪੋਰਟਰਸ ਆਉਂਦੇ ਆ ਉਹਨਾਂ ਦੀ ਗੱਲ ਵੀ ਕਰ ਲੈਂਦੇ ਆ, ਪਰ ਇੱਥੇ ਜਿਹੜੇ ਜ਼ਿੰਮੇਵਾਰ ਨੇ Ludhiana ਦੇ ਵਿੱਚ ਟਰਾਂਸਪੋਰਟ ਨੂੰ ਸੁਧਾਰਨ ਦੇ, ਸਾਫ਼ ਰੱਖਣ ਦੇ, ਉਹਨਾਂ ਦੀ ਗੱਲ ਕਰਦੇ ਆ। ਇੱਥੇ ਤੁਸੀਂ ਇਹ ਦੇਖੋ ਕਿ ਦੋਨੋਂ ਪਾਸੇ ਗੱਡੀਆਂ ਲੱਗੀਆਂ ਹੋਈਆਂ ਨੇ।
ਪਾਰਕਿੰਗ ਤੋਂ ਬਾਹਰ ਉਹ ਪਾਰਕਿੰਗ ਹੈ, ਰੋਡ ਹੈ,
ਇਹ ਪਾਰਕਿੰਗ ਹੈ, ਇਹ ਰੋਡ ਹੈ, ਔਰ ਰੋਡ ਦੇ ਦੋਨੋਂ ਪਾਸੇ ਜਦੋਂ ਗੱਡੀਆਂ ਲਗਾਤੀਆਂ ਤਾਂ ਨਿਕਲਣਾ ਕਿੱਥੋਂ ਹੈ? ਆਪ ਸੋਚ ਸਕਦੇ ਹੋ ਕਿ ਵੱਡੀਆਂ ਜਦੋਂ ਗੱਡੀਆਂ ਨਿਕਲਣੀਆਂ ਨੇ ਤਾਂ ਇੱਕ ਬੜੀ ਮੁਸ਼ਕਲ ਨਾਲ ਗੱਡੀ ਜਿਹੜੀ ਹੈ ਉਹ ਪਾਸ ਹੋ ਪਾਏਗੀ।
ਜਾਮ ਲੱਗ।
ਔਰ ਉਸ ਤੋਂ ਬਾਅਦ ਬਰਸਾਤ ਆ ਜਾਵੇ ਤਾਂ ਹਾਲਾਤ ਇਹ ਹੋ ਜਾਂਦੇ ਆ ਕਿ ਇੱਥੇ ਜਿਹੜੀਆਂ ਸੜਕਾਂ ਨੇ ਉਹ ਪਾਣੀ ਦੇ ਵਿੱਚ ਡੁੱਬ ਜਾਂਦੀਆਂ ਨੇ ਔਰ ਗਡਾਊਨਾਂ 'ਚ ਹੀ ਫਸਿਆ ਪਿਆ ਤਾਂ ਉਹ ਦੇਸ਼ ਕਦੀ ਵੀ, ਉਹ ਸਟੇਟ, ਉਹ ਸ਼ਹਿਰ ਕਦੀ ਵੀ ਤਰੱਕੀ ਨਹੀਂ ਕਰ ਸਕਦਾ। ਪ੍ਰਧਾਨ ਜੀ, ਦੇਸ਼ ਉਹੀ ਤਰੱਕੀ ਕਰਦੇ ਆ ਜਿਹੜੀ ਟਰਾਂਸਪੋਰਟ ਕਾਮਯਾਬ ਹੋਵੇ, ਕਨੈਕਟੀਵਿਟੀ ਹੋਵੇ।
ਬਿਲਕੁਲ ਸਹੀ ਕਹਿ ਰਹੇ ਹੋ ਜੀ ਤੁਸੀਂ। ਸਾਡੇ ਸਟਾਰਟਿੰਗ ਤੋਂ ਸਾਡੇ ਮਤਲਬ ਟਰਾਂਸਪੋਰਟ ਨਗਰ ਦਾ ਜਿਹੜਾ ਇੰਚਾਰਜ ਰਹੇ ਨੇ ਜਾਂ ਜਿਨ੍ਹਾਂ ਦੇ ਹੱਥ 'ਚ ਸਾਰਾ ਟਰਾਂਸਪੋਰਟ ਦਾ ਸਿਸਟਮ ਰਿਹਾ, ਸਾਡੇ ਆਦਰਨੀय ਸਰਦਾਰ ਜੀ ਚਰਨ ਸਿੰਘ ਲੁਹਾਰਾ ਜੀ, ਠੀਕ ਹੈ, ਉਹਨਾਂ ਨੇ ਆਪਣੇ ਟਾਈਮ ਦੇ ਵਿੱਚ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਡੇ ਲੋਕ ਜਿਹੜੇ ਹੈਗੇ ਨੇ ਸਾਡੇ ਟਰਾਂਸਪੋਰਟ ਸਾਥ ਨਹੀਂ ਦਿੰਦੇ। ਇੱਥੇ ਸਵਾਰਥੀ ਲੋਕ ਨੇ ਸਾਰੇ, ਆਪਣਾ ਦੇਖਦੇ ਕਿ ਸਾਡਾ ਉੱਲੂ ਕਿਹੜੇ ਪਾਸੋਂ ਸਿੱਧਾ ਹੁੰਦਾ। ਹੁਣ ਆਹ ਦੇਖੋ ਗੱਡੀ ਰੋਡ ਦੇ ਵਿੱਚ ਖੜੀ ਹੈ, ਆਹ ਗੱਡੀ ਰੋਡ ਦੇ ਵਿੱਚ, ਆਹ ਗੱਡੀ ਰੋਡ ਹੁਣ ਇਹਨੇ ਲਾਤੀ ਲੰਬੀ ਕਰਕੇ ਗੱਡੀ, ਆਹ ਗੱਡੀ ਹੁਣ ਇੱਥੇ ਜਾਮ ਲੱਗੇ, ਉਧਰ ਵੀ ਗੱਡੀ ਹੋ ਗਈ, ਇੱਧਰ ਵੀ ਗੱਡੀ ਹੋ ਗਈ, ਇਹ ਜਾਮ ਲੱਗਣਾ ਚਾਲੂ। ਅਸੀਂ ਲੋਕ ਆਪਣਾ ਪ੍ਰਯਾਸ ਬਹੁਤ ਕਰਦੇ ਹਾਂ ਕਿ ਸਾਡਾ ਟਰਾਂਸਪੋਰਟ ਨਗਰ ਸੁਧਾਰ ਹੋ ਜਾਵੇ, ਚੰਗਾ ਸੋਹਣਾ ਬਣ ਜਾਏ, ਪਰ ਜਿਹੜੇ ਸਾਡੇ ਟਰਾਂਸਪੋਰਟ ਵੀਰ ਨੇ ਸੁਣਨਗੇ ਮਾੜਾ ਲੱਗੇਗਾ ਇਹਨਾਂ ਨੂੰ, ਇਹ ਲੱਤਾਂ ਬਹੁਤ ਖਿੱਚਦੇ ਨੇ, ਬਹੁਤ ਪਰੇਸ਼ਾਨ, ਮਤਲਬ ਇਹ ਦੇਖਦੇ ਕਿ ਇਹ ਨੰਬਰ, ਅਸੀਂ ਨੰਬਰ ਨਹੀਂ ਬਣਾਉਣਾ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਸਾਡੇ ਟਰਾਂਸਪੋਰਟ ਨਗਰ ਦਾ ਸਾਫ ਸੁਥਰਾ, ਕਿਸੇ ਰਿਲੇਟਿਵ ਨੂੰ, ਕਿਸੇ ਦੋਸਤ ਨੂੰ ਤੁਸੀਂ ਬੁਲਾਉਣਾ ਚਾਹੋ ਤੇ ਤੁਹਾਨੂੰ ਲੱਗੇ ਕਿ ਹਾਂ ਬਈ ਮੈਂ ਅੱਛੀ ਜਗ੍ਹਾ ਤੇ ਆਇਆ। ਸਾਡਾ ਕੋਈ ਰਿਲੇਟਿਵ ਜਾਂ ਦੋਸਤ ਟਰਾਂਸਪੋਰਟ ਨਗਰ ਕਹਿ ਦਈਏ ਨਾ ਆਉਣ ਵਾਸਤੇ, ਅਸੀਂ ਦਸ ਵਾਰੀ ਸੋਚਦੇ ਹਾਂ ਕਿ ਉਹਨੂੰ ਟਰਾਂਸਪੋਰਟ ਨਗਰ ਬੁਲਾਈਏ ਕਿ ਨਾ ਬੁਲਾਈਏ, ਕਿਉਂਕਿ ਟਰਾਂਸਪੋਰਟ ਨਗਰ ਦਾ ਜਿਹੜਾ ਮਾਹੌਲ ਹੈ ਉਹ ਇੱਕ ਬਹੁਤ ਗੰਦਾ ਜਿਹਨੂੰ ਕਹਿ ਸਕਦੇ ਆ ਨਾ, ਉਹ ਮਾਹੌਲ ਹੈ ਸਾਡੇ ਟਰਾਂਸਪੋਰਟ ਨਗਰ ਦਾ। ਕੋਈ ਕਿੱਥੇ ਯੂਰਨ ਪਾਸ ਕਰ ਰਿਹਾ, ਕੋਈ ਕਿੱਥੇ ਬੈਠਾ, ਕੋਈ ਗੰਦ, ਮਤਲਬ ਕੋਈ ਸਿਸਟਮ ਨਹੀਂ ਹੈ ਟਰਾਂਸਪੋਰਟ ਨਗਰ ਦਾ ਸਾਡੇ ਇੱਥੇ।
ਕਰੋਚਮੈਂਟ ਦੀ ਗੱਲ ਕਰ ਲੈਂਦੇ ਹਾਂ ਪ੍ਰਧਾਨ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹੋਏ ਚੱਲਦੇ ਹਾਂ ਕਿ ਆ ਜਿਹੜੇ ਨਜਾਇਜ਼ ਖੋਖੇ ਬਣੇ ਹੋਏ ਨੇ ਔਰ ਇਹਨਾਂ ਸਾਰੀਆਂ ਚੀਜ਼ਾਂ ਦਾ ਜਵਾਬ ਮੰਗਾਂਗੇ। ਅੱਗੇ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਟਰਾਂਸਪੋਰਟ ਨਗਰ ਨਜਾਇਜ਼ ਕਬਜ਼ਿਆਂ ਦੀ ਭਰਮਾਰ ਹੈ ਇੱਥੇ, ਔਰ ਕਿਉਂ ਇਦਾਂ ਦੇ ਨਜਾਇਜ਼ ਕਬਜ਼ੇ ਇੱਥੇ ਅਲਾਉ ਕੀਤੇ ਜਾ ਰਹੇ ਨੇ। ਦੇਖਿਆ ਕਿ ਇੱਕ ਤਾਂ ਗੱਡੀਆਂ ਰੋਡ ਦੇ ਉੱਤੇ ਦੋਨੋਂ ਪਾਸੇ ਖੜੀਆਂ ਹੋ ਜਾਂਦੀਆਂ ਨੇ, ਦੂਸਰਾ ਅਕਰੋਚਮੈਂਟ, ਕਿਤੇ ਖੋਖੇ ਲੱਗੇ ਨੇ, ਕਿਤੇ ਕਿਸੇ ਨੇ ਆਪਣਾ ਸਮਾਨ ਸੱਟ ਰੱਖਿਆ, ਕਿਸੇ ਨੇ ਆਪਣੀਆਂ ਕਬਾੜ ਹੋਈਆਂ ਗੱਡੀਆਂ ਸੱਟ ਰੱਖੀਆਂ ਨੇ। ਇਦਾਂ ਤੁਹਾਡੀ ਟਰਾਂਸਪੋਰਟ ਚੱਲੇਗੀ ਕਿੱਦਾਂ?
ਦੇਖੋ ਜੀ, ਇੱਥੇ ਨਾ ਗੱਡੀਆਂ ਲਾਉਣ ਦਾ ਤਰੀਕਾ ਨਹੀਂ ਹੈਗਾ, ਮਤਲਬ ਜਿਹੜਾ ਆਂਦਾ ਵਿਚਾਲੇ ਖੜੀ ਕਰ ਦਿੰਦਾ, ਜਿਹੜਾ ਰਾਹਗੀਰ ਲੰਘਦੇ ਬੰਦੇ ਉਹ ਪਰੇਸ਼ਾਨ ਹੁੰਦੇ ਇਸ ਚੀਜ਼ 'ਚ। ਇਸ ਕਰਕੇ ਨਾ ਸਾਰੀ ਮਤਲਬ ਇਹਨਾਂ ਨੂੰ ਹੁਣ ਡਰਾਈਵਰਾਂ ਨੂੰ ਆਪ ਚਾਹੀਦਾ ਵੀ ਆਪਣੀਆਂ ਗੱਡੀਆਂ ਪੂਰੀ ਸਾਈਡ ਤੇ ਪਾਰਕਿੰਗ, ਐਡੀ ਪਾਰਕਿੰਗ ਆ ਪਿੱਛੇ, ਇਹਨਾਂ ਨੇ ਪਾਰਕਿੰਗ 'ਚ ਗੱਡੀ ਨਹੀਂ ਲਿਆਣੀ, ਲਿਆ ਕੇ ਰੋਡ ਤੇ ਖੜੀ ਕਰ ਦੇਣੀ ਆ, ਵੀ ਉਹਦੇ ਨਾਲ ਜਿਹੜੀ ਜਨਤਾ ਤੁਰੀ ਜਾਂਦੀ ਆ ਉਹ ਪਰੇਸ਼ਾਨ ਹੋਵੇ। ਇਹ
ਪਰ ਜਿਹੜੇ ਵੀਰੇ ਜੀ ਪਾਰਕਿੰਗ ਦੇ ਵਿੱਚ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਉਹ ਕੌਣ ਹਟਾਏਗਾ?
ਚਲੋ ਉਹ ਤਾਂ ਹੁਣ ਦੇਖੋ ਜੀ, ਕਾਰਪੋਰੇਸ਼ਨ ਵਾਲਿਆਂ ਨੂੰ ਚਾਹੀਦਾ ਵੀ ਜਿਹੜੇ ਵੀ ਨਜਾਇਜ਼ ਹੈਗੇ ਆ ਵੀ ਆਪਣਾ ਇਹਨਾਂ ਨੂੰ ਸਫਾਈ ਕਰਾਉਣ ਤੇ ਜਿਹੜਾ ਗੱਡੀਆਂ ਨੂੰ ਖੜਨ ਦੀ ਸੁਵਿਧਾ ਬਣੇ ਉੱਥੇ। ਹੁਣ ਗੱਲ ਇਹ ਆ ਵੀ ਹੁਣ ਜੇ ਉੱਥੇ ਜਗ੍ਹਾ ਨਹੀਂ ਮਿਲਦੀ ਫਿਰ ਡਰਾਈਵਰ ਲਿਆ ਕੇ ਰੋਡ ਤੇ ਖੜੀਆਂ ਕਰਦੇ ਆ, ਉਹਦੇ ਨਾਲ ਤੁਰੇ ਜਾਂਦੇ ਬੰਦੇ ਵੀ ਪਰੇਸ਼ਾਨ ਹੁੰਦੇ ਆ ਜੀ।
ਬਿਲਕੁਲ, ਤੁਰੇ ਜਾਂਦੇ ਬੰਦੇ ਵੀ ਪਰੇਸ਼ਾਨ ਹੁੰਦੇ ਆ। ਪ੍ਰਧਾਨ ਜੀ, ਅੱਗੇ ਚੱਲਦੇ ਆ ਔਰ ਜਿਹੜੇ ਨਜਾਇਜ਼ ਕਬਜ਼ੇ ਨੇ ਤੁਹਾਨੂੰ ਉਹ ਟਰਾਂਸਪੋਰਟ ਨਗਰ ਦੇ ਦਿਖਾ ਰਹੇ ਆ।
ਆਹ ਲੈਂਥ ਦੇਖੋ ਗੱਡੀ ਦੀ, ਆਹ ਗੱਡੀ ਦੀ ਲੈਂਥ ਦੇਖੋ,
ਇਹ ਗੱਡੀ ਜਿਹੜੀ ਹੈ, ਔਰ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੱਡੀ ਲੰਬੀ ਇਹ ਗੱਡੀ ਹੈ।
ਇਹ ਨੌ ਫੁੱਟ ਚੌੜੀ ਗੱਡੀ ਹੈ, ਨੌ ਫੁੱਟ ਚੌੜੀ ਗੱਡੀ ਤਾਂ ਲੈਂਥ ਦੇਖ ਲਓ ਇਸ ਗੱਡੀ ਦੀ। ਆਹ ਗੱਡੀ ਨੂੰ ਮਤਲਬ ਪੰਜਾਬ ਦੇ ਵਿੱਚ ਕਿਸੇ ਨੇ ਨਹੀਂ ਰੋਕਿਆ। ਇਹ ਪੰਜਾਬ ਦੇ ਵਿੱਚ ਗੱਡੀ ਸੌ ਡੇਢ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਅੰਦਰ ਆਈ ਹੈ, ਇਹਨੂੰ ਕਿਸੇ ਨੇ ਨਹੀਂ ਹੱਥ ਦਿੱਤਾ ਗੱਡੀ ਨੂੰ। ਇਹ ਗੱਡੀ ਅੱਜ ਜਿਹੜੇ ਟਰਾਂਸਪੋਰਟ ਲੋਕਲ ਟਰਾਂਸਪੋਰਟਰ ਨੇ ਨਾ, ਲੋਕਲ ਕੁਛ ਤਾਂ ਚਲੋ ਸਾਡੇ ਹਰਿਆਣੇ ਤੋਂ ਵੀਰ ਆ ਗਏ, ਉਹਨਾਂ ਨਾਲ ਸਾਡਾ ਜਿਹੜਾ ਕੰਮ ਸੀ ਉਹ ਵੰਡਿਆ ਗਿਆ।
ਬਿਲਕੁਲ
ਉਹਦੇ ਬਾਅਦ ਮੁਰਾਦਾਬਾਦ ਡਿਸਟ੍ਰਿਕਟ ਤੋਂ ਘੱਟ ਤੋਂ ਘੱਟ ਇੱਕ ਟਰਾਂਸਪੋਰਟਰ ਸੀਗਾ ਪਹਿਲੇ, ਅੱਜ ਘੱਟ ਤੋਂ ਘੱਟ ਬੱਤੀ ਟਰਾਂਸਪੋਰਟਰ ਨੇ ਜਿਨ੍ਹਾਂ ਨੇ ਆ ਕੇ ਇੱਥੇ ਜਿਹੜੇ ਲੋਕਲ ਪੰਚਾਇਤ ਟਰਾਂਸਪੋਰਟਰ ਸੀ ਜਿਨ੍ਹਾਂ ਦਾ ਕੰਮ ਜਿਹੜਾ ਖੋਲਿਆ ਉਹਨਾਂ ਨੇ, ਮਤਲਬ ਲੋਕਲ ਟਰਾਂਸਪੋਰਟਰ ਨੂੰ ਕੋਈ ਕਾਲ ਨਹੀਂ ਜਾਂਦੀ। ਇੱਕ ਗੱਡੀ, ਇੱਕ ਤੁਹਾਨੂੰ ਆਈਡੀਆ ਦੇਣਾ, ਐਗਜ਼ਾਮਪਲ ਦੇਣਾ ਕਿ ਮੁਜ਼ੱਫਰਪੁਰ ਦਾ ਭਾੜਾ ਪਚਾਨਵੇਂ ਹਜ਼ਾਰ ਨੌ ਟਨ ਦਾ ਸੀਗਾ ਫਿਕਸ। ਇਹਨਾਂ ਨੇ ਕੀ ਕੀਤਾ, ਉਦਾਂ ਦੀਆਂ ਲੰਬੀਆਂ ਲੰਬੀਆਂ ਗੱਡੀਆਂ ਲਾ ਕੇ ਅਠਾਰਾਂ ਟਨ ਤੇ ਮਾਲ ਇੱਕ ਲੱਖ ਪੰਜ ਹਜ਼ਾਰ ਵਿੱਚ ਭੁਗਤਾਨ ਲੱਗ ਗਏ। ਉਹ ਕਹਿੰਦਾ ਜੀ ਮੈਂ ਤੁਹਾਡੀ ਗੱਡੀਆਂ ਕਿਉਂ ਲਾਉਂਗਾ? ਪਾਰਟੀ ਕਹਿੰਦੀ ਤੁਹਾਡੀ ਗੱਡੀਆਂ ਮੈਂ ਕਿਉਂ ਲਾਵਾਂ, ਮੈਨੂੰ ਅਗਰ ਇੱਕ ਅਠਾਰਾਂ ਟਨ ਮਾਲ ਮੇਰਾ ਸਿਰਫ ਨੌ ਟਨ ਮਾਲ ਦਸ ਹਜ਼ਾਰ ਵਿੱਚ ਜਾ ਰਿਹਾ ਤਾਂ ਮੈਂ ਤੁਹਾਡੀ ਗੱਡੀ ਕਿਉਂ ਲਾਉਂਗਾ?
ਦਰਅਸਲ ਨਾ ਜੀ,
ਬਿਲਕੁਲ, ਦੋ ਗੱਡੀਆਂ ਦਾ ਕੰਮ ਇੱਕ ਗੱਡੀ ਨਾਲ ਹੋਏਗਾ ਤਾਂ ਅਗਲਾ ਦੋ ਗੱਡੀਆਂ ਕਿਉਂ ਬੁੱਕ ਕਰੇਗਾ?
ਦਰਅਸਲ ਇਹ ਗੱਡੀਆਂ ਜਿਹੜੀਆਂ ਹੈਗੀਆਂ ਨੇ, ਮਤਲਬ ਇਹ ਪਾਸਿੰਗ ਨਹੀਂ ਹੈਗੀ ਇਹਨਾਂ ਦੀ, ਇਹ ਪਾਸ ਨਹੀਂ ਹੈਗੀਆਂ, ਮਤਲਬ ਕੰਪਨੀ ਰਿਕਾਰਡਿੰਗ ਹੈ, ਮਤਲਬ ਐਡੀ ਲੰਬੀ ਗੱਡੀ ਪਾਸ ਨਹੀਂ ਨਾ ਹੋ ਸਕਦੀ। ਕੰਪਨੀ ਮੰਨ ਲਓ ਵੀਹ ਫੁੱਟ ਦੀ ਬਾਡੀ ਪਾਸ ਆ ਆਪਣੀ, ਜੇ ਉਹਨਾਂ ਨੂੰ ਆਪਾਂ ਬੱਤੀ ਫੁੱਟ ਕਰਾਂਗੇ ਉਹ ਪਾਸਿੰਗ ਨਹੀਂ ਹੈਗੀ। ਇਹ ਤਾਂ ਹੁਣ ਆਪਣੇ ਕੋਲੋਂ ਹੀ ਮਤਲਬ ਇਹਨਾਂ ਨੇ ਚਲਾਇਆ ਹੋਇਆ ਕੰਮ। ਇੱਕ ਸਾਡੇ ਇੱਥੇ ਰਜਿਸਟਰੀ ਆਫਿਸ ਆ, ਉਹਦੇ ਸਾਹਮਣੇ ਕਾਰਾਂ, ਬਹੁਤ ਬੁਰਾ ਹਾਲ ਹੁੰਦਾ ਜੀ, ਬੁਰਾ ਹਾਲ ਹੁੰਦਾ।
ਬਿਲਕੁਲ
ਆਜੋ ਤੁਹਾਨੂੰ ਦਿਖਾ ਦਿੰਨੇ ਆ ਅਸੀਂ।
ਬਿਲਕੁਲ, ਉਹੀ ਅਕਰੋਚਮੈਂਟ ਅਸੀਂ ਤੁਹਾਨੂੰ ਦਿਖਾਣਾ ਹੈ। ਔਰ ਦੂਜੀ ਸਭ ਤੋਂ ਵੱਡੀ ਚੀਜ਼, ਜਿਹੜੀ ਇਹ ਗੱਡੀਆਂ ਪਾਸ ਹੋ ਕੇ ਨਿਕਲਦੀਆਂ ਨੇ, ਆਖਰ ਇਹਨਾਂ ਨੂੰ ਪੰਜਾਬ ਸਟੇਟ ਦੇ ਅੰਦਰ ਐਂਟਰ ਕਰਨ ਕੌਣ ਦੇ ਦਿੰਦਾ ਹੈ? ਅਗਰ ਅੱਜ ਕੋਈ ਇੱਥੋਂ ਚੌਂਕ ਦੇ ਵਿੱਚੋਂ ਵਿਦਆਊਟ ਹੈਲਮੇਟ ਐਕਟਿਵਾ ਵੀ ਨਿਕਲ ਜਾਵੇ ਤਾਂ ਉਸੇ ਟਾਈਮ ਉਹਦਾ ਚਲਾਨ ਹੋ ਜਾਂਦਾ ਹੈ। ਤਾਂ ਐਡੇ ਵੱਡੇ ਵੱਡੇ ਟਰੱਕ ਆਖਰ ਕਿਸ ਤਰ੍ਹਾਂ ਪੰਜਾਬ ਸਟੇਟ ਦੇ ਅੰਦਰ ਬਾਰਡਰ ਪਾਰ ਕਰਦੇ ਹੋਏ, ਹਰ ਚੌਂਕ ਚੋਂ ਨਿਕਲਦੇ ਹੋਏ ਪੂਰੇ Ludhiana ਸ਼ਹਿਰ ਦੇ ਵਿੱਚ ਪਹੁੰਚਦੇ ਨੇ ਔਰ ਐਕਸੀਡੈਂਟ ਦਾ ਕਾਰਨ ਬਣਦੇ ਹੀ ਨੇ, ਨਾਲ ਦੀ ਨਾਲ ਟਰਾਂਸਪੋਰਟ ਦਾ ਬਿਜ਼ਨਸ ਵੀ ਖਾਂਦੇ ਹੋਏ ਨਜ਼ਰ ਆ ਰਹੇ ਨੇ।
ਅੱਜ ਮੈਂ ਮਾਰਨਿੰਗ ਤੁਹਾਨੂੰ ਇਸ ਕਰਕੇ ਬੁਲਾਇਆ ਸੀਗਾ ਕਿ ਮਾਰਨਿੰਗ ਜੋ ਪੋਜੀਸ਼ਨ ਸੀ ਨਾ, ਮੈਂ ਘੰਟਾ ਲਾ ਕੇ ਆਪ ਜਾਮ ਖੁਲਵਾਇਆ।
ਜੀ।
ਮਾਰਨਿੰਗ ਆ ਮੋੜ ਮੋੜ ਤੇ ਗੱਡੀਆਂ ਖੜੀਆਂ ਕਰ ਦੇਣਗੇ, ਚਾਹੇ ਉਹ ਮੇਰੇ ਵੀਰ ਬਜਰੀ ਵਾਲੇ ਹੋਣ, ਚਾਹੇ ਮੇਰੇ ਵੀਰ ਉਹ ਕੋਈ ਰੇਤੇ ਵਾਲਾ ਹੈ ਜਾਂ ਕੋਈ ਹੋਰ ਟਰਾਂਸਪੋਰਟਰ ਹੈ ਅਦਰ, ਮਤਲਬ ਗੱਡੀਆਂ ਖੜੀਆਂ ਕਰਕੇ ਆਪ ਗੱਡੀ ਤੋਂ ਗਾਇਬ ਹੋ ਜਾਂਦੇ ਆ।
ਬਿਲਕੁਲ
ਮੈਂ ਇੱਕ ਘੰਟਾ ਲਾ ਕੇ ਸਵੇਰੇ ਮੈਂ ਪੂਰਾ ਜਾਮ ਖੁਲਵਾਇਆ। ਇਸ ਕਰਕੇ ਮੈਂ ਅੱਜ ਤੁਹਾਨੂੰ ਮੀਡੀਆ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਆਓ ਤੇ ਟਰਾਂਸਪੋਰਟ ਨਗਰ ਦਾ ਮਾਹੌਲ ਦੇਖੋ। ਟਰਾਂਸਪੋਰਟ ਨਗਰ ਆ ਚੌਂਕ ਹੈ, ਇੱਧਰ ਵੀ ਗੱਡੀਆਂ ਖੜ ਗਈਆਂ, ਇੱਧਰ ਵੀ। ਹਾਲਾਂਕਿ ਚੌਂਕ ਦੇ ਵਿੱਚ ਪੋਜੀਸ਼ਨ ਇਹ ਹੋਣੀ ਚਾਹੀਦੀ ਹੈ ਕਿ ਚੌਂਕ ਦੇ ਵਿੱਚ ਗੱਡੀਆਂ ਨਾ ਖੜੀਆਂ ਹੋਣ, ਕਿਉਂਕਿ ਲੰਬੀਆਂ ਗੱਡੀਆਂ ਮੁੜਦੀਆਂ, ਇੱਧਰੋਂ ਵੀ ਗੱਡੀ ਨੇ ਮੁੜਨਾ ਤੇ ਉਹ ਆ ਕੇ ਇੱਥੇ ਜਾਮ ਲੱਗ, ਇੱਥੇ ਜਾਮ ਲੱਗਾ ਸਮਝ ਲਓ ਪੂਰਾ ਟਰਾਂਸਪੋਰਟ ਨਗਰ ਬਲੌਕ ਹੋ ਗਿਆ।
ਬਿਲਕੁਲ। ਔਰ ਇੱਥੇ ਹੁਣ ਚੌਂਕ ਦੀ ਸਥਿਤੀ ਤੁਹਾਨੂੰ ਦਿਖਾਉਂਦੇ ਆ। ਇਧਰਲੇ ਪਾਸੇ ਵੀ ਗੱਡੀਆਂ ਲੱਗੀਆਂ ਹੋਈਆਂ ਨੇ ਔਰ ਦੋਨੋਂ ਪਾਸੇ ਗੱਡੀਆਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ। ਕਾਰਨ ਕਿ ਨਿਕਲਣਾ ਕਿੱਥੋਂ ਹੈ? ਅਗਰ ਐਡੀਆਂ ਵੱਡੀਆਂ ਵੱਡੀਆਂ ਗੱਡੀਆਂ ਇੱਥੋਂ ਰੇਡੀਅਸ ਦੇਖ ਸਕਦੇ ਹੋ, ਹੁਣ ਇਹ ਟਰੱਕ ਆ ਰਿਹਾ, ਇਹ ਇਕੱਲਾ ਹੀ ਨਿਕਲ ਸਕਦਾ, ਇਹ ਸਿਰਫ ਇੱਥੋਂ ਇਹ ਇਕੱਲਾ ਹੀ ਨਿਕਲ ਸਕਦਾ। ਦੂਸਰੇ ਪਾਸੇ ਜਦੋਂ ਵਹੀਕਲ ਨੇ ਕ੍ਰਾਸ ਹੋਣਾ ਤਾਂ ਦੂਜੇ ਪਾਸਿਓਂ ਵਹੀਕਲ ਕ੍ਰਾਸ ਹੀ ਨਹੀਂ ਹੋ ਸਕਦਾ। ਜਿੱਦਾਂ ਪਹਿਲਾਂ ਤੁਹਾਨੂੰ ਦਿਖਾਇਆ ਕਿ ਇੱਥੇ ਪੂਰਾ ਰੋਡ ਜਿਹੜਾ ਉਹ ਜਾਮ ਹੋ ਜਾਂਦਾ ਔਰ ਪਰੇ ਤੱਕ। ਹਨੀ, ਉਧਰਲੇ ਪਾਸੇ ਦਿਖਾ ਦਿਓ ਕਿਸ ਤਰ੍ਹਾਂ ਸੜਕ ਦੇ ਬਿਲਕੁਲ ਵਿੱਚੋਂ ਵਿੱਚ ਗੱਡੀਆਂ ਲੱਗੀਆਂ ਹੋਈਆਂ ਨੇ ਔਰ ਸਿਰਫ ਇੱਕ ਵਹੀਕਲ ਜਿਹੜਾ ਉਹ ਪਾਸ ਹੋ ਸਕਦਾ।
ਕਮਲ ਜੀ, ਇਹ ਸਾਡੇ ਜੱਸੋਵਾਲ ਜੀ ਨੇ ਇੱਥੇ ਦੇ, ਮਤਲਬ ਟਰਾਂਸਪੋਰਟ ਨੂੰ ਆਪਣੀ ਪੂਰੀ ਜ਼ਿੰਦਗੀ ਇਹਨਾਂ ਨੇ ਟਰਾਂਸਪੋਰਟ ਨਗਰ ਸੁਧਾਰਨ ਤੇ ਲਾਈ ਹੈ। ਬੜੀ ਕੋਸ਼ਿਸ਼ ਕਰਦੇ ਆ ਪਰ ਇੱਥੇ ਕੋਈ ਨਹੀਂ ਸੁਣਦਾ। ਆ ਸਾਡੀ ਮੇਨ ਐਂਟਰੀ ਹੈਗੀ ਹੈ, ਇੱਧਰ ਵੀ ਗੱਡੀਆਂ ਖੜ ਗਈਆਂ, ਆ ਗੱਡੀਆਂ ਮਤਲਬ ਖੜ ਗਈਆਂ ਨਾ, ਇੱਥੇ ਆ ਕੇ ਰਜਿਸਟਰੀ ਆਫਿਸ ਜਦੋਂ ਰਜਿਸਟਰੀ ਓਪਨ ਹੋਣੀ ਹੈ, ਇੱਥੇ ਆ ਕੇ ਲੋਕਾਂ ਨੇ ਗੱਡੀਆਂ ਲਾ ਦੇਣੀਆਂ, ਕਾਰਾਂ ਲੱਗ ਜਾਣੀਆਂ। ਸਾਡੀ ਗੱਡੀਆਂ ਤਾਂ ਖੜੀਆਂ, ਮੁੜ ਕੇ ਕਾਰਾਂ ਨੇ ਉਹ ਜਾਮ ਲਾ ਦੇਣਾ, ਪੂਰਾ ਟਰਾਂਸਪੋਰਟ ਨਗਰ ਬਲੌਕ। ਟਰਾਂਸਪੋਰਟ ਨਗਰ ਦੇ ਨਾਲ ਨਾਲ ਮੇਨ ਹਾਈਵੇ ਬਲੌਕ ਹੋ ਜਾਂਦੇ ਆ।
ਅੱਛਾ ਜੱਸੋਵਾਲ ਜੀ, ਤੁਸੀਂ ਇੰਨਾ ਸੁਧਾਰ ਲਈ ਕਰ ਰਹੇ ਹੋ, ਕੀ ਲੱਗਦਾ ਕਿ ਤੁਹਾਡੇ ਆਪਣੇ ਹੀ ਜਿਹੜੇ ਟਰਾਂਸਪੋਰਟਰ ਨੇ ਉਹ ਸੁਣ ਨਹੀਂ ਰਹੇ ਜਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਜਾਂ ਫਿਰ ਜ਼ਿੰਮੇਵਾਰੀ ਨਹੀਂ ਸਮਝਦੇ?
ਅਸੀਂ Ludhiana ਗੁੱਡਸ ਟਰਾਂਸਪੋਰਟ ਐਸੋਸੀਏਸ਼ਨ ਦੇ ਮਾਧਿਅਮ ਰਾਹੀਂ ਮੇਰਾ ਖਿਆਲ ਆ ਵੀ ਜਿੰਨੀਆਂ ਵੀ ਇੱਥੇ ਗੱਡੀਆਂ ਖੜੀਆਂ ਨੇ ਕੁਆਡ ਟਾਈਪ ਦੀਆਂ ਗੱਡੀਆਂ, ਉਹਨਾਂ ਨੂੰ ਬੜੀ ਵਾਰ ਰਿਕੁਐਸਟਾਂ ਕੀਤੀਆਂ, ਲਿਖ ਕੇ ਵੀ ਦਿੱਤਾ, ਥਾਣਿਆਂ 'ਚ ਵੀ ਲਿਖ ਕੇ ਦਿੱਤਾ, ਕਾਰਪੋਰੇਸ਼ਨ ਵੀ ਲਿਖ ਕੇ ਦਿੱਤਾ, ਇੰਪਰੂਵਮੈਂਟ ਟਰਸਟ ਨੂੰ ਵੀ ਲਿਖ ਕੇ ਦਿੱਤਾ ਵੀ ਇਹ ਨਜਾਇਜ਼ ਖੜੀਆਂ ਨੇ, ਇਹਨੇ ਕਬਜ਼ੇ ਕੀਤੇ ਹੋਏ ਜਗ੍ਹਾ ਦੇ ਉੱਤੇ, ਇਹਨਾਂ ਨੂੰ ਚੁਕਾਓ। ਹੁਣ ਉਹ ਮਿਸਤਰੀ ਨੇ, ਉਹਨਾਂ ਦੁਕਾਨਾਂ ਲਈਆਂ ਹੋਈਆਂ ਨੇ ਮੁੱਲ, ਉਹ ਮੁੱਲ ਦੁਕਾਨਾਂ ਲੈ ਕੇ, ਦੁਕਾਨਾਂ ਨਜਾਇਜ਼ ਬਣੀਆਂ ਹੋਈਆਂ, ਗਲਤ ਤਰੀਕੇ ਨਾਲ ਬਣੀਆਂ ਹੋਈਆਂ, ਆਊਟ ਆਫ ਵੇ ਬਣੀਆਂ, ਉਹਨਾਂ ਨੇ ਮੁੱਲ ਲੈ ਕੇ ਦੁਕਾਨਾਂ ਦੇ ਦੀਆਂ ਕਿਰਾਏ ਤੇ, ਦੁਕਾਨਾਂ ਕਿਰਾਏ ਦੇ ਦੀਆਂ।
ਉਹ ਵੀ ਦੱਸਿਓ ਜੀ।
ਉਹਨਾਂ ਨੇ ਪਤਾ ਕੀ ਕੀਤਾ? ਅੱਗੇ ਕੰਟੇਨਰ ਲੈ ਲਿਆ ਵੀਹ ਹਜ਼ਾਰ ਦਾ, ਉਹ ਰੱਖ ਲਿਆ ਮੂਹਰੇ। ਉਹ ਆਹ ਦੇਖੋ, ਆਹ ਕਬਜ਼ਾ ਕਰ ਲਿਆ ਕੀਤਾ ਹੋਇਆ, ਕੰਟੇਨਰ ਰੱਖ ਕੇ ਅੱਗੇ ਮਿਸਤਰੀ ਆਪਣਾ ਕੰਮ ਸ਼ੁਰੂ ਕਰਤਾ, ਗੱਡੀਆਂ ਖੜੀਆਂ ਕਰਨ ਲੱਗ ਗਏ, ਗੱਡੀਆਂ ਖੜੀਆਂ ਕਰਨ ਲੱਗ ਗਏ। ਜਿਹੜੀਆਂ ਦੁਕਾਨਾਂ ਸੀ ਉਹਨਾਂ ਕਿਰਾਏ ਦੀ ਕਮਾਈ ਹੋ ਗਈ ਸ਼ੁਰੂ ਉਹਨਾਂ ਨੂੰ, ਤੇ ਗੱਡੀਆਂ ਦੀਆਂ ਖੜੀਆਂ ਕਰਦੇ ਉਹਦੇ ਨਾਲ ਜਾਮ ਲੱਗਦਾ।
ਹਾਂ
ਆਹ ਗੱਡੀਆਂ ਦੇਖੋ ਕਿੱਥੇ ਤੱਕ ਖੜੀਆਂ, ਅੱਗੇ ਕਿੱਥੇ ਖੜੀ।
ਬਿਲਕੁਲ।
ਜੇ ਗੱਡੀਆਂ ਅੱਗੇ ਹੋ ਜਾਣ, ਅੱਗੇ ਕਿੱਦਾਂ ਹੋਣਗੀਆਂ ਜੇ ਮੂਹਰੇ ਜਗ੍ਹਾ ਹੋਊਗੀ? ਜਿਹੜੀਆਂ ਦੁਕਾਨਾਂ ਨੇ ਉਹਨਾਂ ਵਾਸਤੇ ਇੱਧਰ ਨੂੰ ਕੋਈ ਰਸਤਾ ਨਹੀਂ ਹੈ ਉਹਨਾਂ ਦੁਕਾਨਾਂ ਦੇ।
ਪ੍ਰਧਾਨ ਜੀ, ਇਹ ਕੀ ਗੱਲ ਹੈ, ਦੁਕਾਨਾਂ ਹੈਗੀਆਂ ਨੇ, ਬਾਹਰ ਕਿਉਂ ਬੈਠੇ?
ਇਹ ਇਹ ਸਾਰੀਆਂ ਨਜਾਇਜ਼ ਦੁਕਾਨਾਂ ਨੇ, ਟੋਟਲ ਲਾਈਨ ਪੂਰੀ ਨਜਾਇਜ਼ ਹੈ। ਚਲੋ ਨਜਾਇਜ਼ ਹੈਗੀ ਹੈ, ਠੀਕ ਹੈ, ਪਰ ਇੱਥੇ ਇੱਕ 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 ਮਾਲਕ ਜਿਹੜਾ ਹੈ ਨਾ, ਦੋ ਦੋ ਦੁਕਾਨਾਂ ਦਾ ਮਾਲਕ ਹੈ, ਇੱਥੇ ਲਿਆ ਕੇ ਰੋਡ ਤੇ ਕੰਮ ਕਰਦਾ, ਆਪਣੀ ਦੁਕਾਨਾਂ ਕਿਰਾਏ ਤੇ ਚੜਾਤੀਆਂ। ਜਿਵੇਂ ਸਾਡੇ ਸਰਦਾਰ ਜੀ ਨੇ ਦੱਸਿਆ ਕਿ ਆਪਣਾ ਖੋਖਾ ਜਾਂ ਬਾਹਰ ਬਣਾ ਕੇ ਬੈਠ ਜਾਓ, ਖੋਖਾ ਵੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਜਿਹੜਾ ਕਿ ਉਹਨੇ ਆਪ ਕਿਰਾਏ ਤੇ ਦੁਕਾਨਾਂ ਦੇ ਕੇ ਆਪ ਖੋਖੇ 'ਚ ਬੈਠ ਕੇ ਕੰਮ ਕਰ ਰਿਹਾ। ਆਹ ਹੁਣ ਗੱਡੀਆਂ ਰੋਡ ਦੇ ਵਿੱਚ ਨੇ, ਇਹ ਗੱਡੀਆਂ ਅਸੀਂ ਅਸੀਂ ਬਜਰੀ ਵਾਲਿਆਂ ਨੂੰ ਕਹਿੰਦੇ ਹਾਂ ਕਿ ਗੱਡੀਆਂ ਅੱਗੇ ਕਰੋ, ਉਹ ਕਹਿੰਦੇ ਜੀ ਅੱਗੇ ਦੁਨੀਆ ਭਰ ਦਾ ਅਗਲੇ ਨੇ ਗੰਦ ਪਾਇਆ, ਅਸੀਂ ਗੱਡੀਆਂ ਅੱਗੇ ਕਿਵੇਂ ਕਰੀਏ? ਸੋ ਇਸ ਕਰਕੇ ਤੁਹਾਨੂੰ ਬੁਲਾਇਆ, ਸਾਰੀ ਇੱਕ ਪੂਰੀ ਲਾਈਨ ਨੂੰ ਇੱਕ ਵਾਰੀ ਚੈੱਕ ਕਰੋ। ਆਹ ਦੇਖੋ, ਬੱਤੀ ਫੁੱਟ ਤੋਂ ਲੰਬੀ ਗੱਡੀ ਹੈਗੀ ਹੈ, ਨੌ ਫੁੱਟ ਚੌੜੀ ਗੱਡੀ ਹੈਗੀ ਹੈ।
ਇਸ ਤੋਂ ਅੱਗੇ ਜੇ ਅਸੀਂ ਗੱਡੀਆਂ ਅੱਗੇ ਵੀ ਕਰ ਲੈਂਦੇ, ਮੰਨ ਲਓ ਇਹ ਗੱਡੀਆਂ ਅੱਗੇ ਕਰ ਵੀ ਲੈਂਦੇ, ਇਹਦੇ ਮਗਰ ਲਿਆ ਕੇ ਨਾ ਚਾਲੀ ਚਾਲੀ ਫੁੱਟ ਲੰਬੀਆਂ ਯੂਪੀ ਨੰਬਰ ਯੂਪੀ ਨੰਬਰ ਦੀਆਂ ਗੱਡੀਆਂ ਜਿਹੜੀਆਂ ਕਿਤੇ ਪਾਸ ਨਹੀਂ ਹੁੰਦੀਆਂ, ਪੰਜਾਬ 'ਚ ਤਾਂ ਪਾਸ ਨਹੀਂ ਹੁੰਦੀਆਂ, ਉਹ ਯੂਪੀ ਤੋਂ ਚੱਲ ਕੇ ਇੱਥੇ ਆਉਂਦੀਆਂ, ਕੋਈ ਚਲਾਨ ਨਹੀਂ, ਕੋਈ ਉਹਨਾਂ ਨੂੰ ਪੁੱਛਗਿੱਛ ਨਹੀਂ।
ਹਾਂ ਹਾਂ,
ਉਹ ਚੌੜੀਆਂ ਵੀ ਨੇ, ਉੱਚੀਆਂ ਵੀ ਨੇ, ਲੰਬੀਆਂ ਵੀ ਨੇ, ਦਸ ਦਸ ਗੱਡੀਆਂ ਮੂਹਰੇ ਖੜ ਜਾਂਦੀਆਂ। ਜੇ ਗੱਡੀਆਂ
ਆ ਕਿੱਦਾਂ ਜਾਂਦੀਆਂ ਨੇ ਪੰਜਾਬ? ਸੈਟਿੰਗ ਹੈ
ਆਰਟੀਓ ਡੀਟੀਓ, ਪੰਜਾਬ 'ਚ ਆਰਟੀਓ ਡੀਟੀਓ ਹੈ ਨਹੀਂ ਕੋਈ, ਤਾਂ ਆਉਂਦੀਆਂ ਨੇ। ਪੰਜਾਬ ਸਰਕਾਰ ਨੂੰ ਆਉਂਦੀ ਕੋਈ ਚੀਜ਼ ਨਹੀਂ ਤਾਂ ਆਉਂਦੀਆਂ ਨੇ। ਜੇ ਸਰਕਾਰ ਨੂੰ ਆਉਂਦੀ ਚੀਜ਼ ਹੋਵੇ ਆਰਟੀਓ ਡੀ, ਤੁਹਾਡੀ ਜੇਬ 'ਚ ਮੋਬਾਈਲ ਹੈਗਾ, ਤੁਹਾਡੀ ਜੇਬ ਵਿੱਚ ਡਾਕੂਮੈਂਟ ਹੈਗੇ ਆ, ਉਹ ਜਿਹੜਾ ਉਹਨਾਂ ਕੈਮਰਾ ਲੱਗਿਆ ਉਹ ਪੜ੍ਹ ਲੈਂਦਾ ਵੀ ਇਹਦੇ ਕੋਲੇ ਲਾਇਸੈਂਸ ਹੈ ਨਹੀਂ ਗਿਆ, ਤੁਹਾਡਾ ਆਨਲਾਈਨ ਚਲਾਨ ਹੋ ਜਾਂਦਾ। ਇਹਨਾਂ ਗੱਡੀਆਂ ਦਾ ਕੋਈ ਚਲਾਨ ਨਹੀਂ, ਕਿਉਂਕਿ ਆਨਲਾਈਨ ਇਹਨਾਂ ਦੇ ਕੈਮਰੇ ਪੜ੍ਹਦੇ ਨਹੀਂ ਕੁਛ, ਕਿਉਂਕਿ ਮੋਟਾ ਮੋਟਾ ਰੁਪਈਆ ਜਾਂਦਾ।
ਬਿਲਕੁਲ। ਕਿਤੇ ਨਾ ਕਿਤੇ ਜੇ ਸੈਟਿੰਗ ਦਾ ਪੂਰਾ ਖੇਲ ਚੱਲ ਰਿਹਾ ਹੈਗਾ। ਪ੍ਰਧਾਨ ਜੀ, ਅਕਰੋਚਮੈਂਟ ਆਪਾਂ ਦੇਖੀਏ ਜਰਾ, ਜਿਹੜੀ ਟਰਾਂਸਪੋਰਟ ਨਗਰ ਜਿਹਦੇ ਪਿੱਛੇ ਬਦਨਾਮ ਹੋ ਰਹੀ ਹੈ ਔਰ ਜਿਹਦੇ ਕਰਕੇ ਪੂਰੀ ਇਹ ਜਾਮ ਦੀ ਸਮੱਸਿਆ ਬਣ ਰਹੀ ਹੈ।
ਆਓ ਤੁਹਾਨੂੰ ਦਿਖਾਈਏ ਮਾੜਾ, ਆਓ ਜੀ। ਪਤਾ
ਇੱਥੇ ਤੁਸੀਂ ਦੇਖੋ ਕਿ ਦੁਕਾਨਾਂ ਕਹਿ ਰਹੇ ਨੇ ਨਜਾਇਜ਼ ਬਣੀਆਂ ਨੇ, ਬੇਸ਼ੱਕ ਦੁਕਾਨਾਂ ਨਜਾਇਜ਼ ਨੇ ਲੇਕਿਨ ਦੁਕਾਨਾਂ ਦੇ ਵਿੱਚ ਬੈਠਿਆ ਜਾ ਸਕਦਾ। ਉਸ ਦੇ ਬਾਵਜੂਦ ਇੱਥੇ ਦੇਖੋ ਕਿ ਇਹ ਹਾਲ ਹੈ ਕਿ ਅਕਰੋਚਮੈਂਟ ਦੁਕਾਨਾਂ ਤਾਂ ਹੈ ਹੀ ਹੈ, ਉਸ ਤੋਂ ਬਾਅਦ ਅਕਰੋਚਮੈਂਟ ਵੀ ਹੈ।
ਇੱਕ ਤਾਂ ਦੁਕਾਨ ਨਜਾਇਜ਼, ਟੋਟਲ ਲਾਈਨ ਪੂਰੀ ਨਜਾਇਜ਼।
ਹੂੰ
ਉਹਦੇ ਬਾਅਦ ਤੁਸੀਂ ਦੇਖੋ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਦੇ ਸ਼ੈੱਡ ਪਾ ਕੇ ਅੱਗੇ ਕਵਰ ਕੀਤਾ ਹੋਇਆ। ਮਤਲਬ ਇੱਕ ਤਾਂ ਦੁਕਾਨਾਂ ਨਜਾਇਜ਼ ਨੇ, ਫਿਰ ਅੱਗੇ ਪੰਦਰਾਂ ਵੀਹ ਫੁੱਟ ਹੋਰ ਕਵਰ ਕੀਤਾ ਹੋਇਆ। ਇੱਥੇ ਆ ਖੋਖੇ ਬਣੇ ਹੋਣਗੇ, ਪਿੱਛੇ ਤੁਸੀਂ ਨਜ਼ਰ ਨਹੀਂ, ਆਹ ਖੋਖਾ, ਆਹ ਦੇਖੋ, ਆਹ ਖੋਖਾ ਇੱਧਰ ਦੇਖੋ, ਇਦਾਂ ਦੇ ਚਾਰ ਪੰਜ ਖੋਖੇ ਪਏ ਹੋਣਗੇ ਟਰਾਂਸਪੋਰਟ ਨਗਰ ਇੱਥੇ ਲਾਈਨ ਦੇ ਵਿੱਚ। ਇਹਨਾਂ ਲੋਕਾਂ ਦੀਆਂ ਆਪਣੀਆਂ ਦੁਕਾਨਾਂ ਹੋਣ ਦੇ ਬਾਵਜੂਦ ਇਹ ਖੋਖੇ ਨਾਲ ਜਗ੍ਹਾ ਘੇਰ ਕੇ ਬੈਠਾ। ਤੇ ਕਿਉਂ ਇਹਨਾਂ ਦੇ ਪਿਓ ਦੀ ਜਗ੍ਹਾ ਹੈਗੀ ਹੈ?
ਮਤਲਬ ਆਮ ਟਰਾਂਸਪੋਰਟਰ, ਆਮ ਗੱਡੀ ਓਨਰ ਜਾਂ ਡਰਾਈਵਰ ਹੋਵੇ ਪਰੇਸ਼ਾਨ, ਰੋਡ ਤੇ ਗੱਡੀ ਖੜੀ ਕਰਕੇ ਜਨਤਾ ਪਰੇਸ਼ਾਨ ਹੋਵੇ, ਇਹ ਲੋਕਾਂ ਨੇ ਜਗ੍ਹਾ ਘੇਰੀ ਹੋਈ ਹੈ ਕਿਸ ਵਾਸਤੇ?
ਬਿਲਕੁਲ, ਇਹ ਤਾਂ ਤੀਹ ਚਾਲੀ ਫੁੱਟ ਜਗ੍ਹਾ ਹੈ, ਯਾਨੀ ਕਿ ਪੂਰੀ ਇੱਕ ਗੱਡੀ ਜਿਹੜੀ ਹੈਗੀ ਆ ਉਹ ਅੰਦਰ ਆ ਕੇ ਲੱਗ ਸਕਦੀ ਹੈ, ਸਾਰੀ ਸਮੱਸਿਆ ਹੀ ਖਤਮ ਹੋ ਜਾਵੇ।
ਇਹ ਇਹ ਚੀਜ਼ਾਂ ਕਾਰਪੋਰੇਸ਼ਨ ਨੂੰ ਨਜ਼ਰ ਨਹੀਂ ਆਉਂਦੀਆਂ ਜਿਹੜੀਆਂ ਨਜਾਇਜ਼ ਬਣੀਆਂ? ਮਤਲਬ ਇਹ ਕਿਸੇ ਐਮਐਲਏ ਨੇ ਉਹ ਵੇਚੀ ਹੈ ਜਾਂ ਕਿਸੇ ਕੌਂਸਲਰ ਨੇ ਵੇਚੀ ਤਾਂ ਕਰਕੇ ਦੁਕਾਨਾਂ ਹੈਗੀਆਂ ਨੇ। ਇਹ ਇਹ ਨਜ਼ਰ ਨਹੀਂ ਆਉਂਦਾ ਡਿਪਾਰਟਮੈਂਟ ਨੂੰ ਕਿ ਇਹ ਸਾਰਾ total A to Z line ਪੂਰੀ ਨਜਾਇਜ਼ ਬਣੀ ਹੋਈ ਹੈ?
ਅੱਛਾ, ਇਹ ਜਿਹੜੀਆਂ ਦੁਕਾਨਾਂ ਨੇ ਇੱਥੇ ਤੁਸੀਂ ਦੇਖ ਸਕਦੇ ਹੋ ਦੁਕਾਨਦਾਰ, ਇਹ ਵੀਰਾ ਜੀ ਤੁਹਾਡੀ ਦੁਕਾਨ ਹੈ? ਤੁਹਾਡੀ ਆਪਣੀ ਦੁਕਾਨ ਹੈ? ਕਿੰਨਾ ਦੀ ਦੁਕਾਨ ਹੈ ਵੀਰਾ ਜੀ? ਦੁਕਾਨਾਂ ਆਪਣੀਆਂ ਨੇ, ਇਹ ਅੰਦਰ ਨੇ, ਲੌਕ ਹੈ ਦਰਵਾਜ਼ਾ, ਇੱਧਰ ਦੀ ਜਾ ਕੇ ਦੇਖਦੇ ਹਾਂ, ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ ਜੀ, ਦੁਕਾਨਾਂ ਆਪਣੀਆਂ ਵੀਰੇ ਜੀ? ਅੱਛਾ, ਇਹ ਬਾਰ-ਬਾਰ ਟਰਾਂਸਪੋਰਟ ਨਗਰ ਵਾਲੇ ਆਰੋਪ ਲਾਉਂਦੇ ਆ ਕਿ ਇੱਕ ਤਾਂ ਜਿਹੜੀ ਦੁਕਾਨਾਂ, ਉਸ ਤੋਂ ਬਾਅਦ ਸ਼ੈੱਡ ਜਿਹੜੇ ਆਪਾਂ ਨਜਾਇਜ਼ ਬਣਾ ਲਏ, ਪੂਰੀ ਜਗ੍ਹਾ ਘੇਰ ਲਈ, ਉਹਦੇ ਕਰਕੇ ਟਰਾਂਸਪੋਰਟ ਨਗਰ 'ਚ ਜਾਮ ਲੱਗਦਾ।
ਕਿਹੜੀ ਜਗ੍ਹਾ ਘੇਰ ਲਈ? ਜਦੋਂ ਤਾਂ ਸਾਰੇ ਟਰਾਂਸਪੋਰਟਰਾਂ ਦੇ ਅੱਗੇ ਗੱਡੀਆਂ ਖੜੀਆਂ ਨੇ, ਉਹਦੇ ਨਾਲ ਕੀ ਦਿੱਕਤ ਹੈ?
ਅੱਜ
ਗੱਡੀਆਂ ਅੱਗੇ ਅੱਗੇ ਜਾਂਦੀਆਂ।
ਕਹਿੰਦੇ ਨਾ ਗੱਡੀਆਂ ਅੱਗੇ ਰੋਡ ਤੇ ਸੜਕ ਤੇ ਖੜਦੀਆਂ ਨੇ, ਉਹ ਜਾਮ ਦਾ ਕਾਰਨ
ਉਹ ਤਾਂ ਬਜਰੀ ਵਾਲੀਆਂ ਗੱਡੀਆਂ ਖੜਨ ਕਰਕੇ ਸਾਰੀ ਦਿੱਕਤ ਹੋਈ ਪਈ ਹੈ। ਬਜਰੀ ਵਾਲੀਆਂ ਗੱਡੀਆਂ ਰੋਡ ਤੇ ਖੜ੍ਹੀਆਂ ਹੋਈਆਂ ਨੇ ਬਿਨਾਂ ਮਤਲਬ ਤੋਂ।
ਇਹਨਾਂ ਨੇ।
ਹਾਂ,
ਤੇ ਇਹ ਜਿਹੜੇ ਸ਼ੈੱਡ ਹੈ ਇਹ ਅਪਰੂਵਡ ਹੈਗੇ ਜਿਹੜੇ ਪਾਏ ਹੋਏ?
ਨਹੀਂ ਨਹੀਂ, ਸ਼ੈੱਡ ਅਪਰੂਵਡ ਨਹੀਂ ਹੈਗੇ।
ਅਗਰ ਇਹ ਸ਼ੈੱਡ ਨਾ ਹੋਣ ਤਾਂ ਗੱਡੀਆਂ ਹੋਰ ਅੱਗੇ ਆ ਸਕਦੀਆਂ।
ਇਹਨਾਂ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ ਜੀ ਇੰਨਾ।
ਅੱਛਾ, ਜਿਹੜੇ ਉਹ ਕੰਟੇਨਰ ਰੱਖੇ ਹੋਏ ਨੇ ਉਹ ਕਿਹਨਾਂ ਦੇ?
ਪਤਾ ਨਹੀਂ ਜੀ, ਉਹ ਇਹਦਾ ਆਪਣਾ ਨਹੀਂ ਹੈਗਾ।
ਉਹ ਆਪਣੇ ਨਹੀਂ ਹੈ, ਲੇਕਿਨ ਇੱਥੇ ਜਿਹੜੇ ਸ਼ੈੱਡ ਨੇ ਉਹ ਦੱਸ ਰਹੇ ਨੇ ਕਿ ਸ਼ੈੱਡ ਜਿਹੜੇ ਨੇ ਉਹ ਅਪਰੂਵਡ ਨਹੀਂ ਹੈ, ਸ਼ੈੱਡ ਪੂਰੀ ਤਰ੍ਹਾਂ ਨਾਲ ਨਜਾਇਜ਼ ਨੇ। ਪਰ ਇੱਧਰ ਤੁਸੀਂ ਇਹ ਦੇਖੋ ਕਿ ਕਿਸ ਤਰ੍ਹਾਂ ਪੂਰੇ ਦਾ ਪੂਰਾ ਸ਼ੈੱਡ ਇੱਥੇ ਪਾਏ ਹੋਏ ਨੇ ਔਰ ਘੱਟੋ ਘੱਟ ਇਹ ਪੰਦਰਾਂ ਫੁੱਟ ਤੋਂ ਵੱਧ ਦੀ ਜਗ੍ਹਾ ਜਿਹੜੀ ਹੈ ਅਕਰੋਚਮੈਂਟ ਦੇ ਵਿੱਚ ਹੈ, ਔਰ ਇਸੇ ਤਰ੍ਹਾਂ ਦੇ ਨਾਲ ਅੱਗੇ ਕੰਟੇਨਰ ਰੱਖ ਕੇ ਪੂਰੀ ਤਰ੍ਹਾਂ ਨਾਲ ਜਗ੍ਹਾ ਵੀ ਘੇਰ ਰੱਖੀ ਹੈ। ਇੱਥੇ ਤੱਕ ਤਾਂ ਬੈੱਡ ਵੀ ਜਿਹੜੇ ਨੇ ਲਗਾ ਰੱਖੇ ਨੇ, ਬਿਸਤਰੇ ਵੀ ਲਗਾ ਰੱਖੇ ਨੇ, ਔਰ ਦੁਕਾਨਾਂ ਦੇ ਵਿੱਚ ਪਏ ਹੋਏ ਸ਼ੈੱਡ, ਅਗਰ ਇਹ ਸ਼ੈੱਡ ਨਾ ਹੋਣ ਤਾਂ ਮੈਨੂੰ ਲੱਗਦਾ ਕਿ ਘੱਟੋ ਘੱਟ ਇੱਕ ਜਾਂ ਦੋ ਗੱਡੀਆਂ ਬੜੇ ਆਰਾਮ ਦੇ ਨਾਲ ਇੱਥੇ ਖੜ ਸਕਦੀਆਂ ਨੇ। ਔਰ ਇੱਥੇ ਇਹ ਜਿਹੜੇ ਆਟੋ ਪਾਰਟਸ ਜਾਂ ਮਕੈਨਿਕ ਨੇ ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਇਹ ਸਾਰੀ ਦੀ ਸਾਰੀ ਅਕਰੋਚਮੈਂਟ ਟਰਾਂਸਪੋਰਟ ਨਗਰ ਦੇ ਵਿੱਚ ਕੀਤੀ ਹੋਈ ਹੈ।
ਸਰ ਪਲੀਜ਼ ਅਗਰ ਦੇਖ ਲਓ, ਅਗਰ ਕੋਈ ਹੁਣ ਨੇੜੇ ਹੈਗਾ ਤਾਂ ਕਿਸੇ ਨੂੰ ਭੇਜ ਦਿਓ, ਅਸੀਂ ਇਸ ਟਾਈਮ ਰੋਡ ਤੇ ਹੀ ਹਾਂ ਸਾਰੇ ਟਰਾਂਸਪੋਰਟਰ ਭਾਈ। ਠੀਕ ਹੈ ਸਰ, ਠੀਕ ਹੈ ਸਰ, thank you. ਠੀਕ ਹੈ ਸਰ। ਸੋ ਇਹ ਮੇਰੀ
ਪ੍ਰਧਾਨ ਜੀ, ਤੁਸੀਂ ਏਸੀਪੀ ਜਤਿਨ ਬੰਸਲ ਜੀ ਨਾਲ ਗੱਲਬਾਤ ਕੀਤੀ, ਕੀ ਗੱਲ ਹੋਈ ਹੈ?
ਸਰ ਨੇ ਮੈਨੂੰ ਇਹ ਕਿਹਾ ਕਿ ਮੈਂ ਹੁਣੇ ਦੇਖਦਾ ਕਿ ਕੋਈ ਅਗਰ ਇਸ ਨੇੜੇ ਤੇੜੇ ਕੋਈ ਹੈਗਾ ਅਫਸਰ ਤਾਂ ਮੈਂ ਹੁਣੇ ਭੇਜਦਾ, ਨਹੀਂ ਤਾਂ ਮੈਂ ਆਪ ਆ ਕੇ ਵਿਜ਼ਿਟ ਕਰਦਾ। ਤੇ ਮੈਂ ਤੁਹਾਨੂੰ ਮਤਲਬ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਤੁਹਾਡੇ ਟਰਾਂਸਪੋਰਟ ਨਗਰ ਦੇ ਵਿੱਚ ਆ ਕੇ ਖੁਦ ਮੈਂ ਆ ਕੇ ਮੈਂ ਦੇਖਾਂਗਾ, ਅਗਰ ਕੋਈ ਇਦਾਂ ਲੱਗਾ ਤੇ ਆਪਾਂ ਉਸੇ ਟਾਈਮ ਚਲਾਨ ਪਾਵਾਂਗੇ ਇਹਨਾਂ ਲੋਕਾਂ ਦਾ।
ਅੱਛਾ, ਯਾਨੀ ਕਿ ਹੁਣ ਜਿੰਨੀਆਂ ਵੀ ਗੱਡੀਆਂ ਸੜਕ ਤੇ ਖੜਨਗੀਆਂ ਉਹਨਾਂ ਦੇ ਚਲਾਨ ਹੋਣ?
ਬਿਲਕੁਲ ਜੀ, ਬਿਲਕੁਲ। ਅਸੀਂ ਸਰ ਨੂੰ ਇਹੀ ਬੰਸਲ ਸਾਹਿਬ ਨੂੰ ਇਹੀ ਰਿਕਵੈਸਟ ਕਰਾਂਗੇ ਕਿ ਜੋ ਗੱਡੀ ਰੋਡ ਦੇ ਵਿੱਚ ਖੜੀ ਹੁੰਦੀ ਹੈ ਜਾਂ ਰੋਡ ਤੋਂ ਚਾਰ ਪੰਜ ਫੁੱਟ ਇੱਧਰ ਉੱਧਰ ਖੜੀ ਹੁੰਦੀ ਹੈ, ਪਲੀਜ਼ ਉਹਦਾ ਚਲਾਨ ਪਾਇਆ ਜਾਵੇ, ਤੇ ਜਿਹੜੀਆਂ ਨਜਾਇਜ਼ ਗੱਡੀਆਂ ਹੈਗੀਆਂ ਲੰਬੀਆਂ ਚੌੜੀਆਂ, ਇਹ ਸਭ ਦਾ ਚਲਾਨ ਕੀਤਾ ਜਾਵੇ। ਐਸਸੀਓ ਜਿੰਨੇ ਵੀ ਲੋਕਾਂ ਨੇ ਤਿੰਨ ਤਿੰਨ ਚਾਰ ਚਾਰ ਮੰਜ਼ਲੀਆਂ ਬਣਾ ਰੱਖੀਆਂ, ਉਹ ਕਾਰਪੋਰੇਸ਼ਨ ਨੂੰ ਕੁਝ ਨਜ਼ਰ ਨਹੀਂ ਆਉਂਦਾ। ਇਹਦਾ ਕੋਈ ਟਰਾਂਸਪੋਰਟ ਨਗਰ ਦਾ ਸਾਈਂ ਖਸਮ ਨਹੀਂ ਹੈਗਾ, ਕੋਈ ਮਾਈ ਬਾਪ ਨਹੀਂ ਹੈਗਾ। ਆ ਇੱਕ ਤਾਂ ਹੈਗੀ ਹੈ ਨਜਾਇਜ਼ ਕਬਜ਼ਾ, ਉਹਦੇ ਉੱਪਰ ਹੋਰ ਬਿਲਡਿੰਗਾਂ, ਮਤਲਬ ਕਿਰਾਏ ਦੇ ਸਿਸਟਮ ਲੋਕਾਂ ਨੇ ਬਣਾ ਲਏ ਇਹ ਟਰਾਂਸਪੋਰਟ ਨਗਰ ਦੇ ਨਜਾਇਜ਼ ਕਬਜ਼ੇ ਕਰਕੇ। ਸੋ ਇਸ ਕਰਕੇ ਅਸੀਂ ਤੁਹਾਡੇ ਰਾਹੀਂ ਅਸੀਂ ਰਿਕਵੈਸਟ ਕਰਦੇ ਹਾਂ ਕਾਰਪੋਰੇਸ਼ਨ ਨੂੰ, ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਐਮਐਲਏ ਸਾਹਿਬ ਟਰਾਂਸਪੋਰਟ ਨਗਰ ਚੁਣ ਕੇ ਆਏ ਸੀ, ਐਮਐਲਏ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਟਰਾਂਸਪੋਰਟ ਨਗਰ ਨੂੰ ਇੱਕ ਵਧੀਆ ਚੀਜ਼ ਬਣਾ ਕੇ ਦਿਖਾਵਾਂਗਾ। ਸਰਕਾਰ ਦਾ ਜਾਣ ਦਾ ਟਾਈਮ ਹੋ ਗਿਆ, ਸਾਲ ਸਵਾ ਸਾਲ ਇਹਨਾਂ ਕੋਲ ਰਹਿ ਗਿਆ ਤੇ ਟਰਾਂਸਪੋਰਟ ਨਗਰ ਦੇ ਵਿੱਚ ਕੋਈ ਐਮਐਲਏ ਨਹੀਂ, ਕੋਈ ਮੰਤਰੀ ਨਹੀਂ। ਅਗਰ ਨਾਮ ਦਾ ਕੋਈ ਆ ਗਿਆ, ਕੋਈ ਪ੍ਰੈਸ਼ਰਾਈਜ਼ ਕਰਕੇ ਸਰਦਾਰ ਜੀ ਅਗਰ ਲੈ ਆਣ ਤਾਂ ਲੈ ਆਣ, ਨਹੀਂ ਤਾਂ ਐਮਐਲਏ ਨੇ ਕਦੀ ਧਿਆਨ ਨਹੀਂ ਦਿੱਤਾ ਕਿ ਟਰਾਂਸਪੋਰਟ ਨਗਰ ਦੇ ਵਿੱਚ ਵੀ ਕੋਈ ਬੰਦੇ ਵਸਦੇ ਆ। ਇਹ ਵੀ ਤਾਂ ਕਿਸੇ ਨਾ ਕਿਸੇ ਪਾਸੇ ਤਾਂ ਵੋਟਾਂ ਪਾਉਂਦੇ ਹੀ ਨੇ ਨਾ। ਉਹ ਕਹਿੰਦੇ ਟਰਾਂਸਪੋਰਟ ਨਗਰ ਦੀ ਵੋਟਾਂ ਨਹੀਂ ਹੈਗੀਆਂ। ਆਫਟਰ ਆਲ ਕਿਸੇ ਜਗ੍ਹਾ ਤਾਂ ਬੈਠੇ ਹੀ ਆ, ਕਿਸੇ ਜਗ੍ਹਾ ਤਾਂ ਸਾਡੀਆਂ ਵੋਟਾਂ ਹੈਗੀਆਂ।
ਤੁਸੀਂ ਤਾਂ ਪੂਰੇ ਜ਼ਿੰਮੇਵਾਰ ਹੋ, Ludhiana ਦੀ ਇੰਡਸਟਰੀ ਤੁਹਾਡੇ ਸਿਰ ਦੇ ਉੱਤੇ ਚੱਲਦੀ ਹੈ। ਅਗਰ ਅੱਜ ਟਰਾਂਸਪੋਰਟ ਬੰਦ ਹੋ ਜਾਵੇ ਤਾਂ ਮੈਨੂੰ ਲੱਗਦਾ ਪੂਰਾ Ludhiana ਹੀ ਬੰਦ ਹੋ ਜਾਏਗਾ, ਇੰਡਸਟਰੀ ਸਾਰੀ ਬੰਦ ਹੋ ਜਾਏਗੀ।
ਸਾਹਿਬ, ਇਹ ਚੀਜ਼ਾਂ ਸਰਕਾਰ ਸੁਣ ਦੇਖਦੀਆਂ ਨਹੀਂ ਹੈਗੀਆਂ ਨਾ, ਇਹ ਚੀਜ਼ਾਂ ਨੂੰ ਸਰਕਾਰ ਗਹਿਰਾਈ ਨਾਲ ਸੋਚਦੀਆਂ ਨਹੀਂ ਹੈਗੀਆਂ। ਅਗਰ ਤੁਹਾਡੀ ਅਰਥ ਵਿਵਸਥਾ ਘੁੰਮ ਰਹੀ ਹੈ ਤਾਂ ਉਹ ਘੁੰਮ ਟਰਾਂਸਪੋਰਟਰ ਦੇ ਸਿਰ ਤੇ ਰਹੀ ਹੈ, ਪਰ ਟਰਾਂਸਪੋਰਟਰ ਵੀ ਇਕੱਲਾ ਕੀ ਕਰੂਗਾ? ਮੈਂ ਤੁਹਾਨੂੰ ਦੱਸ ਕੇ ਹਟਿਆ, ਅਦਰ ਸਟੇਟ ਦੇ ਲੋਕਾਂ ਨੇ ਆ ਕੇ ਟਰਾਂਸਪੋਰਟ ਨਗਰ ਦੇ ਵਿੱਚ ਕਬਜ਼ਾ ਕਰ ਲਿਆ। ਜਿਹੜੇ ਲੋਕਲ ਬੰਦੇ ਨੇ ਉਹ ਅੱਜ ਭੁੱਖੇ ਮਰ ਰਹੇ, ਉਹਨਾਂ ਕੋਲ ਕੋਈ ਗੱਡੀ, ਮਤਲਬ ਪੂਰਾ ਦਿਨ ਅਸੀਂ ਵਿਹਲੇ ਬੈਠ ਕੇ ਨਿਕਲ ਜਾਂਦੇ ਆ। ਕਿਉਂ? ਕਿਉਂਕਿ ਕੋਈ ਵੀ ਪਰਚੂਨ ਵਾਲਾ ਜਾਂ ਪਾਰਟੀ ਸਾਨੂੰ ਫੋਨ ਨਹੀਂ ਕਰਦੀ। ਕਿਉਂ ਨਹੀਂ ਕਰਦੀ? ਉਹਨਾਂ ਨੂੰ ਨੌ ਨੌ ਦਸ ਦਸ ਫੁੱਟ ਲੰਬੀਆਂ ਚੌੜੀਆਂ ਗੱਡੀਆਂ ਮਿਲ ਰਹੀਆਂ, ਚਾਲੀ ਫੁੱਟ ਲੰਬੀਆਂ ਮਿਲ ਰਹੀਆਂ। ਅਗਲਾ ਕਹਿੰਦਾ ਦਸ ਹਜ਼ਾਰ 'ਚ ਮੇਰਾ ਡਬਲ ਮਾਲ ਭੁਗਤਦਾ, ਮੈਨੂੰ ਕੀ ਲੋੜ ਇਹਨਾਂ ਦੀ? ਇਸ ਕਰਕੇ ਜਿਹੜੇ ਬਾਹਰਲੀ ਸਟੇਟ ਤੋਂ ਲੋਕਾਂ ਨੇ ਆ ਕੇ ਇੱਥੇ ਕਬਜ਼ਾ ਕਰ ਲਿਆ ਨਾ, ਬਾਹਰਲੀ ਸਟੇਟ ਤੋਂ ਆ ਕੇ ਲੋਕਾਂ ਨੇ ਇੱਥੇ ਮਤਲਬ ਆਪਣੀ ਟਰਾਂਸਪੋਰਟ ਓਪਨ, ਕੋਈ ਸਿਸਟਮ ਨਹੀਂ। ਟਰਾਂਸਪੋਰਟ ਓਪਨ ਕਰਨ ਤੋਂ ਪਹਿਲੇ ਕੋਈ ਸਰਕਾਰ ਦਾ ਸਿਸਟਮ ਹੋਵੇ ਕਿ ਭਾਈ ਬੰਦੇ ਕੋਲ ਚਾਰ ਪੰਜ ਗੱਡੀਆਂ ਹੈਗੀਆਂ ਤੇ ਮੈਂ ਉਹਨੂੰ ਲਾਇਸੈਂਸ ਦੇਵਾਂ ਟਰਾਂਸਪੋਰਟ ਓਪਨ ਕਰਨ ਦਾ। ਜਿਹਦਾ ਜੀ ਕਰਦਾ ਦੋ ਮਹੀਨੇ ਕਿਸੇ ਕੋਲ ਜੌਬ ਕਰਦਾ, ਤੀਜੇ ਮਹੀਨੇ ਆਪਣਾ ਬੋਰਡ ਲਾ ਕੇ ਬੈਠ ਜਾਂਦਾ। ਤੇ ਇਹ ਚੀਜ਼ਾਂ ਜਿਹੜੀਆਂ ਇਹ ਸਰਕਾਰ ਨੂੰ ਗਹਿਰਾਈ ਨਾਲ ਸੋਚਣੀਆਂ ਪੈਣਗੀਆਂ, ਨਹੀਂ ਤਾਂ ਰੋਜ਼ਗਾਰ ਤਾਂ ਪਹਿਲੇ ਨਹੀਂ ਹੈਗਾ। ਅਦਰ ਸਟੇਟ ਦੇ ਲੋਕਾਂ ਨੇ ਆ ਕੇ ਪੰਜਾਬ ਤੇ ਪਹਿਲੇ ਹੀ ਕਬਜ਼ਾ ਕਰ ਲਿਆ ਹੋਇਆ। ਬੇਰੋਜ਼ਗਾਰੀ ਇੰਨੀ ਕੁ ਹੈਗੀ ਹੈ ਕਿ ਤੁਹਾਨੂੰ ਦੱਸ ਨਹੀਂ ਸਕਦੇ। ਰੋਜ਼ ਮਤਲਬ ਤੁਸੀਂ ਦੇਖਦੇ ਹੀ ਹੋ ਸਾਰਾ, ਤੁਸੀਂ ਸ਼ਹਿਰ ਕਵਰ ਕਰਦੇ ਹੋ, ਕਿੰਨੀ ਲੁੱਟ ਖੋਹ ਹੈਗੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਦਿਨ ਦਹਾੜੇ ਕਤਲ ਮਰਡਰ ਹੋਣਗੇ ਇਹ ਇਹ ਕਾਰੋਬਾਰ ਕਰਕੇ।
ਬਿਲਕੁਲ, ਔਰ ਕਾਰੋਬਾਰ ਨੂੰ ਅਗਰ ਸਹੀ ਢੰਗ ਨਾਲ ਚਲਾਣਾ ਹੈ ਤਾਂ ਉਹਨੂੰ ਸਪੇਸ ਵੀ ਸਹੀ ਢੰਗ ਨਾਲ ਦੇਣੀ ਹੋਏਗੀ, ਸਹੂਲਤ ਵੀ ਇੱਕ ਨੰਬਰ ਦੇਣੀ ਹੋਏਗੀ। ਇਦਾਂ ਨਹੀਂ ਕਿ ਜਿੱਥੇ ਜੀ ਕੀਤਾ ਬਜਰੀ ਸਿੱਟਤੀ, ਜਿੱਥੇ ਜੀ ਕੀਤਾ ਆਪਣੀ ਕਬਾੜ ਬੱਸ ਲਿਆ ਕੇ ਖੜੀ ਕਰ ਦਿੱਤੀ, ਔਰ ਜਿੱਥੇ ਜੀ ਕੀਤਾ ਆਪਣੀ ਮਕੈਨਿਕੀ ਦਾ ਸਮਾਨ ਰੱਖਿਆ ਤੇ ਸੜਕ ਦੇ ਉੱਤੇ ਹੀ ਟਰੱਕ ਔਰ ਆਪਣੀਆਂ ਜਿਹੜੀਆਂ two wheeler, three wheeler, four wheeler ਲਿਆ ਕੇ ਲਗਾ ਦਿੱਤੇ। ਇੱਥੇ ਤੁਸੀਂ ਦੇਖੋ, ਕੋਈ ਟਰਾਂਸਪੋਰਟ ਨਗਰ ਦਾ ਕਿਆ ਵਾਲੀ ਵਾਰਸ ਨਹੀਂ ਹੈ, ਕੋਈ ਪੁੱਛਣ ਵਾਲਾ ਨਹੀਂ ਹੈ। ਔਰ ਇਹ ਦੇਖੋ, ਇਹ ਵੱਡਾ ਟੈਂਪੂ ਜਿਹੜਾ, ਦੋ ਦੋ ਤਿੰਨ ਤਿੰਨ ਟੈਂਪੂ ਜਿਹੜੇ ਨੇ ਰੋਡ ਦੇ ਉੱਤੇ ਹੀ ਖੜੇ ਨੇ, ਔਰ ਇਹੀ ਕਾਰਨ ਹੈ ਕਿਤੇ ਅਕਰੋਚਮੈਂਟ ਹੈ, ਕਿਤੇ ਅਕਰੋਚਮੈਂਟ ਹੈ ਔਰ ਕਿਤੇ ਇਹ ਇਸ ਤਰ੍ਹਾਂ ਦੀਆਂ ਲੰਬੀਆਂ ਗੱਡੀਆਂ ਜਿਹੜੀਆਂ ਨੇ ਹਾਦਸਿਆਂ ਦਾ ਕਾਰਨ ਬਣ ਰਹੀਆਂ ਨੇ। ਔਰ ਟਰਾਂਸਪੋਰਟ ਨਗਰ ਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਕਿਤੇ ਨਾ ਕਿਤੇ ਕਬਜ਼ੇ ਦੇ ਹੇਠ ਆਂਦੀਆਂ ਜਾ ਰਹੀਆਂ ਨੇ। ਰੇਤਾ ਹੈ, ਬੱਜਰੀ ਹੈ, ਆਪਣੀ ਬੱਸਾਂ ਨੇ, ਗੱਡੀਆਂ ਨੇ ਔਰ ਸੜਕ ਦੇ ਉੱਤੇ ਲੱਗੀਆਂ ਹੋਈਆਂ ਗੱਡੀਆਂ। ਸਿਰਫ ਇਹੀ ਨਹੀਂ, ਇੱਥੋਂ ਹੁੰਦੀ ਹੋਈ ਇਲੀਗਲ ਟਰਾਂਸਪੋਰਟ, ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਬੜਾ ਸਵਾਲ ਹੈ ਔਰ ਇਸ ਦੇ ਉੱਤੇ ਅਸੀਂ ਜ਼ਰੂਰ ਗੱਲ ਕਰਾਂਗੇ ਔਰ ਨਾਲ ਹੀ ਡੀਟੀਓ, ਆਰਟੀਓ ਨੂੰ ਸਵਾਲ ਪੁੱਛਾਂਗੇ ਕਿ ਇਹ ਪੰਜਾਬ ਦਾ ਟਰਾਂਸਪੋਰਟ ਬਿਜ਼ਨਸ ਆਖਰ ਬਾਹਰਲੀਆਂ ਸਟੇਟਾਂ ਦੇ ਹਵਾਲੇ ਕੌਣ ਕਰ ਰਿਹਾ ਹੈ ਔਰ ਕਿਸ ਦੀ ਇਹ ਜ਼ਰੂਰਤ ਹੋ ਰਹੀ ਹੈ ਕਿ ਪੰਜਾਬ ਦੇ ਟਰਾਂਸਪੋਰਟਰ ਦਾ ਬਿਜ਼ਨਸ ਖੋ ਕੇ ਬਾਹਰਲੀਆਂ ਸਟੇਟਾਂ ਨੂੰ ਦਿੱਤਾ ਜਾ ਰਿਹਾ ਹੈ। ਸਰ, ਇੱਥੇ ਜਿਹੜੀ ਸਭ ਤੋਂ ਵੱਧ ਸਮੱਸਿਆ ਟਰਾਂਸਪੋਰਟ ਨਗਰ ਦੇ ਵਿੱਚ ਪਾਰਕਿੰਗ ਮੌਜੂਦ ਹੈ, ਲੇਕਿਨ ਪਾਰਕਿੰਗ ਦੇ ਹਾਲਾਤ ਬਹੁਤ ਮਾੜੇ ਹੈ।
ਸਰ ਜੀ, ਇਸ ਤਰ੍ਹਾਂ ਦੇਖੋ ਜੀ, ਅਸੀਂ ਬੜੇ ਪੁਰਾਣੇ ਟਰਾਂਸਪੋਰਟ ਨਗਰ 'ਚ ਬੈਠੇ ਹਾਂ। ਟਰਾਂਸਪੋਰਟ ਨਗਰ ਬਣੇ ਮੇਰੇ ਹਿਸਾਬ ਨਾਲ ਵੀ ਘੱਟੋ ਘੱਟ ਵੀ ਪੰਤਾਲੀ ਸਾਲ ਹੋ ਗਏ ਆ ਜੀ। ਉਸ ਟਾਈਮ ਬਿਲਕੁਲ ਛੋਟੀਆਂ ਗੱਡੀਆਂ ਹੁੰਦੀਆਂ ਸੀਗੀਆਂ, ਪੰਦਰਾਂ ਸੋਲਾਂ ਫੁੱਟੀਆਂ ਸਨ ਜਦੋਂ ਟਰਾਂਸਪੋਰਟ ਨਗਰ ਬਣਿਆ। ਉਸ ਟਾਈਮ ਇੱਕ ਸੌ ਤੇਈ ਕਿੱਲਿਆਂ ਦੇ ਕਰੀਬ ਇਹ ਟਰਾਂਸਪੋਰਟ ਨਗਰ ਬਣਿਆ ਹੋਇਆ ਜੀ ਇਹ, ਅਤੇ ਜਾਣੀ ਕਿ ਗੌਰਮੈਂਟ ਨੇ ਚਲੋ ਵਧੀਆ ਬਣਾਇਆ ਸੀ ਉਸ ਟਾਈਮ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜੀ ਇੰਨੇ ਇੰਨੇ ਟਰੱਕ ਲੰਬੇ ਹੋ ਗਏ ਆ, ਪੰਜਾਹ ਪੰਜਾਹ ਸੱਠ ਫੁੱਟ ਲੰਬੇ ਟਰੱਕ ਆ। ਕਈਆਂ ਨੇ ਨਜਾਇਜ਼ ਗੱਡੀਆਂ ਵਧਵਾਈਆਂ ਹੋਈਆਂ, ਜੋ ਬੱਤੀ ਫੁੱਟੀ ਪਾਸ ਆ, ਲੋਕਾਂ ਨੇ ਪੈਂਤੀ ਬਣਾਇਆ, ਕਿਸੇ ਨੇ ਚਾਲੀ ਬਣਾਇਆ ਵਾ। ਅਨਸੈਸਰੀ ਜਾਣੀ ਕਿ ਪਤਾ ਨਹੀਂ ਕੌਣ ਉਹਨੂੰ ਪਾਸ ਕਰਦਾ, ਕਿਹੜੇ ਪ੍ਰਸ਼ਾਸਨ ਦੇ ਪਤਾ ਨਹੀਂ ਧਿਆਨ 'ਚ ਨਹੀਂ ਗੱਲਾਂ ਹੈਗੀਆਂ ਇਹ। ਹੁਣ ਇੰਨਾ ਕੁ ਕੰਜਸਟਡ ਹੋ ਚੁੱਕਿਆ ਇਹ ਟਰਾਂਸਪੋਰਟ ਨਗਰ ਜਾਣੀ ਕਿ।
ਤੇ ਉੱਥੇ ਕਿਤੇ ਨਾ ਕਿਤੇ ਨਜਾਇਜ਼ ਕਬਜ਼ੇ ਜਿਹੜੇ ਨੇ, ਉਹ ਵੀ ਬਹੁਤ ਬੜੀ ਭੂਮਿਕਾ ਅਦਾ ਕਰ ਰਹੇ ਨੇ।
ਸਰ, ਨਜਾਇਜ਼ ਕਬਜ਼ੇ ਸੁਣ ਲਓ ਜੀ, ਹੁਣ ਤੁਸੀਂ ਨਾ ਇੱਥੇ ਦੇਖੋ ਜੀ, ਕਿਸੇ ਕੋਲ ਕੋਈ ਲਾਇਸੈਂਸ ਨਹੀਂ ਗੌਰਮੈਂਟ ਦਾ, ਕੋਈ ਕਿਸੇ ਕੋਲ ਪਾਸ ਨਹੀਂ ਹੈ ਗੌਰਮੈਂਟ ਦਾ, ਕਾਰਪੋਰੇਸ਼ਨ ਦਾ, ਵੀ ਕੌਣ ਬੈਠਾ ਹੈ ਪਤਾ ਨਹੀਂ ਕੌਣ ਆ, ਕਿੱਥੋਂ ਹੈਗਾ। ਚੋਰੀਆਂ ਇੰਨੀਆਂ ਹੁੰਦੀਆਂ, ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਵੇ ਆ। ਜੇ ਕੋਈ ਇੱਥੇ ਗੱਡੀ ਅਸੀਂ ਕਾਰ ਵੀ ਖੜ੍ਹਾਉਂਦੇ ਲਿਆ ਕੇ, ਅਗਲਾ ਬਹੁਤ ਪਰੇ ਕਰੀ, ਪਰੇ ਕਰ ਲਾ, ਪਰੇ ਸਾਡੀ ਜਗ੍ਹਾ ਹੈ। ਅਗਲਾ ਫਿਰ ਸਾਨੂੰ ਪਤਾ ਕੀ ਜਵਾਬ ਦਿੰਦਾ? ਕਹਿੰਦਾ ਤੁਸੀਂ ਦੁਕਾਨ ਦੀ ਰਜਿਸਟਰੀ ਕਰਾਈ ਹੈ, ਫਿਰ ਤੁਹਾਡੀ ਅਸੀਂ ਪਾਰਕਿੰਗ ਦੀ ਤੁਸੀਂ ਰਜਿਸਟਰੀ ਨਹੀਂ ਕਰਾਈ। ਸਾਨੂੰ ਐਂ ਕਹਿੰਦੇ ਜੇ ਅਸੀਂ ਕੋਈ ਗਲਤ ਗੱਡੀ ਖੜਾਉਂਦਾ, ਪਾਰਕ ਕਰਦਾ ਜਾਂ ਕੋਈ ਜਿਹਨੇ ਕਬਜ਼ੇ ਨਜਾਇਜ਼ ਕੀਤੇ, ਸਾਨੂੰ ਆਹ ਜਵਾਬ ਦਿੰਦੇ ਲੋਕ।
Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.